ਕਿ ਪੰਜਾਬ ਦੇ ਵਿੱਚ ਗੇਆਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਰਹੀ ਹੈ, ਜਿਨ੍ਹਾਂ ਨੂੰ ਸਟੂਲੇ ਕਹਿ ਦਿੰਦੇ ਆ। ਇਸ ਵਿਸ਼ੇ ਤੇ ਗੱਲ ਕਰਾਂਗੇ, ਜਸਵਿੰਦਰ ਜੱਤੂ ਸਾਡੇ ਨਾਲ ਨੇ। ਜਸਵਿੰਦਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਰਾ ਜੀ।
ਹੋਰ ਠੀਕ ਠਾਕ ਹੋ?
ਜੀ ਵਧੀਆ।
ਜਸਵਿੰਦਰ ਜੀ, ਕਿਵੇਂ ਦੇਖੋਗੇ ਜਿਹੜੇ ਸਾਡੀ ਨਵੀਂ ਜਨਰੇਸ਼ਨ ਹੈ, ਉਹਨਾਂ ਦੇ ਵਿੱਚ ਜਿਹੜੀ ਸਟੂਲੇ ਕਹਿ ਲਈਏ, ਜਿਵੇਂ ਮੈਂ ਹੋਰ ਸ਼ਬਦ ਦਾ ਕਹਿਣਾ ਨਹੀਂ, ਠੀਕ ਹੈ, ਭੱਦੇ ਸ਼ਬਦ ਨਹੀਂ ਕਹਿੰਦੇ, ਜਿਹਨੇ ਗੇ, ਉਹਨਾਂ ਦੀ ਗਿਣਤੀ ਦਿਨੋਂ ਦਿਨ ਇੰਨੀ ਵੱਧਦੀ ਜਾ ਰਹੀ ਹੈ।
ਜੀ, ਉਹ ਜਿਹੜੇ ਭੱਦੇ ਸ਼ਬਦ ਨਹੀਂ ਕਹਿ ਸਕਦੇ। ਹਾਂ ਜੀ
ਪਿਛਲੇ ਦਿਨ ਹੀ ਤੁਸੀਂ ਵੇਖਣਾ ਵੀ ਅੰਮ੍ਰਿਤਸਰ ਦੇ ਵਿੱਚ ਸਾਡੀ ਇਤਿਹਾਸਕ ਨਗਰੀ ਹੈ, ਉੱਥੇ ਵੀ ਇਹਨਾਂ ਨੇ ਇੱਕ ਸੈਮੀਨਾਰ ਕਰਨਾ ਸੀ, ਉੱਥੇ ਇੱਕ ਮੇਲਾ ਲਾਉਣਾ ਸੀ।
ਜੀ ਜੀ,
ਜਦੋਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਵੀ ਉਹਦੇ ਡਟ ਕੇ ਵਿਰੋਧ ਕੀਤਾ, ਰੱਦ ਕਰਾਤਾ।
ਉਹ ਕੈਂਸਲ ਕਰਤਾ, ਰੱਦ ਕਰਵਾਤਾ।
ਕਿਵੇਂ ਦੇਖੋਗੇ ਜਿਹੜੀ ਇਹ ਗਿਣਤੀ ਕਿਉਂ ਵੱਧ ਰਹੀ ਹੈ?
ਹਾਂ, ਮੇਲਾ ਤੁਸੀਂ ਕਿਹਾ ਉਹ ਇੱਕ ਪਰੇਡ ਕਰਨੀ ਸੀ ਇਹਨਾਂ ਨੇ ਪੂਰੇ ਸੜਕਾਂ ਤੇ, ਠੀਕ ਹੈ।
ਜੀ ਜੀ।
ਤੇ ਸਭ ਤੋਂ ਪਹਿਲਾਂ ਤਾਂ ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਇਹੋ ਜਿਹੀਆਂ ਪਰੇਡਾਂ ਅਰੇਂਜ ਕਰਾਉਂਦੇ ਆ।
ਹੂੰ ਹੂੰ
ਪਰ ਆਪਾਂ ਉਸ ਗੱਲ ਨੂੰ ਛੱਡੀਏ, ਉਹ ਠੀਕ ਹੈ, ਜਿਹੜੀਆਂ ਵੀ ਜਥੇਬੰਦੀਆਂ ਨੇ ਉਹਦਾ ਵਿਰੋਧ ਕੀਤਾ, ਉਹਦੇ ਅਗੇਂਸਟ, ਉਹਦੇ ਖਿਲਾਫ ਖੜੇ, ਉਹ ਚੀਜ਼ ਨਹੀਂ ਹੋਣ ਦਿੱਤੀ ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਹੈ, ਬਾਬਾ ਦੀਪ ਸਿੰਘ ਸਾਹਿਬ ਦੀ ਸ਼ਹਾਦਤ ਉੱਥੇ ਹੋਈ ਹੈ, ਠੀਕ ਹੈ।
ਹੂੰ ਹੂੰ ਜੀ, ਹੂੰ ਹੂੰ
ਮੈਂ ਕਹਿੰਦਾ ਜੀ ਬਹੁਤ ਚਿੰਤਾ ਦਾ ਵਿਸ਼ਾ ਤਾਰਾ ਜੀ ਇਹ, ਕਿ ਜੇ ਆਪਾਂ ਸੋਚਦੇ ਹਾਂ ਨਾ ਕਿ ਉੱਥੇ ਜਿਹੜੀ ਗੇ ਪਰੇਡ ਹੋਣ ਲੱਗੀ ਸੀ, ਸਟੂਲਾ ਪਰੇਡ ਹੋਣ ਲੱਗੀ ਸੀ, ਤੇ ਉਹਦੇ ਵਿੱਚ ਪਤਾ ਨਹੀਂ ਵੀ ਕਿਸੇ ਪਿੰਡ ਤੋਂ ਇੱਕ ਆਉਣਾ ਸੀ, ਕਿਸੇ ਸ਼ਹਿਰ ਤੋਂ ਦੋ ਆਉਣੇ ਸੀ, ਵੀ ਇੰਨਾ ਕੁ ਹੋ ਸਕਦਾ ਕਿਸੇ ਤੋਂ ਨਹੀਂ ਵੀ ਆਉਣਾ ਸੀ, ਹਰੇਕ 'ਚ ਨਹੀਂ ਵੀ ਆਪਾਂ ਸੋਚਦੇ ਕਿਸੇ ਪਿੰਡ 'ਚ ਨਹੀਂ ਹੋਣਾ, ਸ਼ਹਿਰ 'ਚ ਨਹੀਂ ਹੋਣਾ।
ਜੀ, ਹੂੰ ਹੂੰ ਹੂੰ
ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਸਿਆਣੇ ਨਾ ਨਾ ਹੋਏ, ਜੇ ਅਸੀਂ ਕੰਟਰੋਲ ਨਾ ਕੀਤਾ ਇਹਨਾਂ ਚੀਜ਼ਾਂ ਤੇ, ਤੇ ਇਹ ਜਿਹੜਾ ਗੇ ਬਿਰਤੀ ਆ ਨਾ, ਇਹ ਘਰ ਘਰ ਦੀ ਕਹਾਣੀ ਬਣ ਕੇ ਰਹਿ ਜਾਣੀ ਹੈ।
ਹੂੰ
ਕਿਉਂ? ਦੇਖੋ ਕੀ ਹੋ ਰਿਹਾ, ਕੁੜੀਆਂ ਦੇ ਵਿੱਚ ਜਿਹੜੀ ਹੈਗੀ ਹੈ ਸਾਡੀ ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਦੇ ਵਿੱਚ ਜਿਹੜਾ ਸੈਕਸ ਜੈਂਡਰ ਕਹਿ ਦਿੰਦੇ ਆ, ਜਿਹੜੀ ਸੈਕਸੁਅਲ ਪ੍ਰਵਿਰਤੀ ਕਹਿੰਦੇ ਆ, ਕੁੜੀਆਂ ਦੇ ਵਿੱਚ ਚੇਂਜ ਹੋ ਰਹੀ ਹੈ।
ਹੂੰ
ਕਿਉਂਕਿ ਮੁੰਡਿਆਂ ਪ੍ਰਤੀ ਮਾਫੀ ਚਾਹਾਂਗੇ, ਅਸੀਂ ਧੀਆਂ ਭੈਣਾਂ ਵਾਲੇ ਆ, ਅਸੀਂ ਪਰਿਵਾਰ ਵਾਲੇ ਆ, ਪਰ ਇਹ ਗੱਲਾਂ ਕਰਨੀਆਂ ਕਿਉਂਕਿ ਲੋਕ ਸਾਡੇ ਤੋਂ ਉਮੀਦ ਰੱਖਦੇ, ਸਾਡੀਆਂ ਗੱਲਾਂ ਤੇ ਭਰੋਸਾ ਕਰਦੇ, ਤਾਂ ਸਾਨੂੰ ਇਹ ਗੱਲ ਕਰਨੀ ਪੈਂਦੀ ਹੈ।
ਹੂੰ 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 ਹੂੰ
ਕੁੜੀਆਂ ਦੇ ਵਿੱਚ ਜਿਹੜਾ ਨਾ ਇੱਕ ਦੂਜੇ ਪ੍ਰਤੀ ਜਿਹੜਾ ਜਿਵੇਂ ਕਹਿੰਦੇ ਅਸੀਂ ਕਹਿੰਦੇ ਵੀ ਸਮਲਿੰਗੀ, ਜਿਵੇਂ ਵਿਆਹਾਂ ਦਾ ਠੀਕ ਹੈ ਫੋਰਨ ਕੰਟਰੀ ਚੱਲਦਾ, ਕੁੜੀਆਂ ਦੇ ਵਿੱਚ ਆਪਸ 'ਚ ਮੈਂ ਅੱਜ ਕੱਲ੍ਹ ਆਪਣੀ ਅੱਖੀਂ ਇੰਨਾ ਦੇਖ ਰਿਹਾ ਕਿ ਇੱਕ ਕੁੜੀ ਦੂਸਰੀ ਕੁੜੀ ਦੇ ਨਾਲ ਮਤਲਬ ਉਸ ਤਰੀਕੇ ਦੇ ਨਾਲ ਰਿਲੇਸ਼ਨ ਦੇ ਵਿੱਚ ਰਹਿ ਰਹੀ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਇੱਕ ਕੁੜੀ ਕਿਸੇ ਦੂਸਰੇ ਮੁੰਡੇ ਦੇ ਨਾਲ ਰਿਲੇਸ਼ਨ ਦੇ ਵਿੱਚ ਹੁੰਦੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਉਹਨਾਂ ਦਾ ਲਵ ਅਫੇਅਰ ਹੈ, ਠੀਕ ਹੈ।
ਹੂੰ ਹੂੰ ਹੂੰ
ਉਹ ਅਫੇਅਰ ਜਿਹੜਾ ਕੁੜੀਆਂ ਦਾ ਚੱਲ ਰਿਹਾ ਆਪਸ ਦੇ ਵਿੱਚ, ਕੁੜੀਆਂ ਦਾ ਕਿੱਥੋਂ ਤੱਕ ਚੱਲ ਰਿਹਾ, ਜੋ ਮੈਂ ਡੀਪਲੀ ਮੈਂ ਜੋ ਸਰਚ ਕੀਤਾ ਜਿਹੜੀ ਚੀਜ਼ ਨੂੰ, ਇੱਕ ਨੌਜਵਾਨ ਕੁੜੀ ਦੂਜੀ ਕੁੜੀ ਦੇ ਨਾਲ ਉਸੇ ਤਰ੍ਹਾਂ ਉਹਦੀ ਸੈਟਿੰਗ ਹੈ ਜਿਵੇਂ ਇੱਕ ਕੁੜੀ ਦੀ ਕਿਸੇ ਮੁੰਡੇ ਨਾਲ ਹੁੰਦੀ ਹੈ, ਠੀਕ ਹੈ।
ਜੀ, ਹੂੰ ਹੂੰ ਹੂੰ
ਮੈਂ ਫਿਰ ਮਾਫੀ ਚਾਹੂੰਗਾ ਕਿ ਬਹੁਤ ਸਾਰੇ ਸ਼ਬਦ ਜਿਹੜੇ ਨਹੀਂ ਚਾਹੁੰਦੇ ਉਹ ਸਾਨੂੰ ਵਰਤਣੇ ਪੈਣਗੇ ਕਿਉਂਕਿ ਉਹ ਸ਼ਬਦ ਰੂਟੀਨ 'ਚ ਹੈ।
ਜੀ ਜੀ।
ਫਿਰ ਉੱਥੇ ਕੀ ਕਿਹਾ ਜਾਂਦਾ, ਉਹ ਕੁੜੀ ਇੱਕ ਕੁੜੀ ਜਿਹੜੀ ਦੂਸਰੀ ਕੁੜੀ ਨੂੰ, ਕਿਉਂਕਿ ਦੋਨੋਂ ਫੀਮੇਲ ਹੈ, ਉਹਨਾਂ ਦੇ ਵਿੱਚ ਕੋਈ ਮੇਲ ਜਾਂ ਇੱਕ ਫੀਮੇਲ ਤਾਂ ਹੈ ਨਹੀਂ, ਉਹ ਫਿਰ ਜਿਹੜੀਆਂ ਇੱਕ ਦੂਜੀ ਨੂੰ ਇਸ ਤਰ੍ਹਾਂ ਕਰਕੇ ਜਿਹੜੀ ਇੱਕ ਕੁੜੀ ਦੂਸਰੀ ਕੁੜੀ ਨੂੰ ਪਟਾਉਂਦੀ ਆ ਨਾ, ਫਿਰ ਉਹ ਧਿਆਨ ਰੱਖਦੀ ਹੈ ਕਿ ਕੋਈ ਹੋਰ ਕੁੜੀ ਤਾਂ ਨਹੀਂ ਇਹਦੇ ਸੰਪਰਕ ਦੇ ਵਿੱਚ।
ਹੂੰ ਹੂੰ ਹੂੰ।
ਫਿਰ ਉਹ ਉਸ ਇੱਕ ਦੂਜੀ ਨੂੰ ਉਹ ਇਹ ਗੱਲ ਕਹਿੰਦੀ ਹੈ ਕਿ ਉਹ ਫਲਾਨੀ ਕੁੜੀ ਤੇਰੇ ਵੱਲ ਇੰਟਰਸਟਡ ਹੈ, ਫਲਾਨੀ ਕੁੜੀ ਤੇਰੇ ਵੱਲ ਇੰਟਰਸਟਡ ਹੈ, ਤੇ ਜੇ ਮੈਨੂੰ ਪਤਾ ਲੱਗ ਗਿਆ ਨਾ ਕਿ ਤੂੰ ਉਹਦੇ ਨਾਲ ਵੀ ਗੱਲ ਕੀਤੀ ਹੈ, ਤਾਂ ਮੈਂ ਤੈਨੂੰ ਮਾਰ ਦੂੰ, ਮੈਂ ਉਹਨੂੰ ਮਾਰ ਦੂੰ।
ਹੂੰ। ਹੂੰ। ਹੂੰ।
ਜਿਵੇਂ ਮੁੰਡੇ ਕੁੜੀਆਂ ਨੂੰ ਕਹਿੰਦੇ, ਮੁੰਡਾ ਕੁੜੀ ਨੂੰ ਕਹਿੰਦਾ ਹੁੰਦਾ, ਹਾਂ, ਕਿ ਜੇ ਉਹ ਚੀਜ਼ ਕੁੜੀਆਂ ਦੇ ਵਿੱਚ ਹੈ, ਠੀਕ ਹੈ।
ਮੁੰਡਾ ਕੁੜੀ ਨੂੰ ਕਹਿੰਦਾ ਹੁੰਦਾ। ਸੇਮ ਜਮਾ
ਇਹ ਲੋਕਲ ਪੱਧਰ ਤੇ ਵੀ ਹੈ ਜਿੱਥੇ ਆਪਾਂ ਬੈਠੇ ਹਾਂ, ਇੱਥੇ ਵੀ ਮੈਂ ਜਾਣਦਾ, ਪਰ ਆਪਾਂ ਡਿਸਕਲੋਜ਼ ਨਹੀਂ ਕਰ ਸਕਦੇ ਇਹਨਾਂ ਚੀਜ਼ਾਂ ਨੂੰ। ਹੁਣ ਇਹ ਤਾਂ ਗੱਲ ਆ ਗਈ ਕਿ ਇਹ ਸੈਕਸੁਅਲ ਪ੍ਰਵਿਰਤੀ ਜਿਹੜੀ ਆ ਉਹ ਉਹ ਕਿਉਂ ਘਟ ਰਹੀ ਹੈ ਕੁੜੀਆਂ ਦੀ ਮੁੰਡਿਆਂ ਪ੍ਰਤੀ, ਮੁੰਡਿਆਂ ਦੀ ਕੁੜੀਆਂ ਪ੍ਰਤੀ, ਜਿਹੜੀ ਉਹ ਉਹ ਚੀਜ਼ ਕਸ਼ਿਸ਼ ਘਟ ਰਹੀ ਹੈ ਮੁੰਡਿਆਂ ਦੀ ਮੁੰਡਿਆਂ ਪ੍ਰਤੀ ਹੋ ਰਹੀ, ਕੁੜੀਆਂ ਦੀ ਕੁੜੀਆਂ ਪ੍ਰਤੀ, ਕਿਉਂਕਿ ਤੁਸੀਂ ਆਪਾਂ ਗੇ ਬਿਰਤੀ ਦੀ ਗੱਲ ਕੀਤੀ ਹੈ, ਕਿਉਂ ਹੋ ਰਹੀ ਹੈ ਇਹ ਵਿਸ਼ੇ ਤੇ ਵੀ ਆਪਾਂ ਗੱਲ ਕਰਾਂਗੇ। ਪਰ ਮੈਂ ਪਹਿਲਾਂ ਇਹ ਚੀਜ਼ ਦੱਸਦਾ, ਮੈਂ ਕਿਹਾ ਨਾ ਕਿ ਅੱਜ ਤਾਂ ਅਸੀਂ ਸੋਚਦੇ ਹਾਂ ਕਿ ਯਾਰ ਜੇ ਉਹ ਅੰਮ੍ਰਿਤਸਰ ਸਾਹਿਬ ਦੇ ਵਿੱਚ ਪਰੇਡ ਕਿਸੇ ਬਦਦਿਮਾਗ ਨੇ, ਕਿਸੇ ਸਿਰ ਫੇਰੇ ਨੇ ਉਲੀਕ ਕੇ ਦਿੱਤੀ ਸੀ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਉਹ ਕੈਂਸਲ ਕਰਵਾਤੀ। ਉਹਦੇ ਵਿੱਚ ਆਪਾਂ ਮੈਂ ਕਿਹਾ ਨਾ ਕਿ ਆਪਾਂ ਸੋਚਿਆ ਕਿ ਪਤਾ ਨਹੀਂ ਕਿਸੇ ਇੱਕ ਸ਼ਹਿਰ ਤੋਂ ਇੱਕ ਜਾਊਗਾ, ਕਿਸੇ ਤੋਂ ਨਾ ਜਾਊਗਾ, ਹੈਗਾ ਕਿ ਨਹੀਂ ਹੈਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਅੱਜ ਕੰਟਰੋਲ ਨਾ ਕੀਤਾ, ਇਹ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਗੇ ਬਿਰਤੀ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਕੁੜੀਆਂ ਦੇ ਵਿੱਚ ਜਿਹੜਾ ਆਪਸ ਦੇ ਵਿੱਚ ਜਿਹੜਾ ਹੈਗਾ ਰਿਲੇਸ਼ਨਸ਼ਿਪ ਜਿਹੜੀ ਕੁੜੀਆਂ ਦੀ ਕੁੜੀਆਂ ਦੇ ਨਾਲ, ਇਹ ਘਰ ਘਰ ਦੀ ਕਹਾਣੀ ਬਣ ਜਾਣੀ ਹੈ। ਉਹਦਾ ਰੀਜ਼ਨ ਕੀ ਹੈ? ਉਹਦਾ ਰੀਜ਼ਨ ਹੈ ਸਾਡੇ ਰਸੋਈ ਦੇ ਵਿੱਚ ਕੀ ਹੁੰਦਾ ਸੀ ਤੇ ਕੀ ਲੈ ਆਏ ਅਸੀਂ। ਸਾਡੀ ਰਸੋਈ 'ਚ ਕੀ ਹੁੰਦਾ ਸੀ? ਸਾਡੀ ਰਸੋਈ 'ਚ ਹੁੰਦਾ ਸੀ ਸਰੋਂ ਦਾ ਸਾਗ, ਸਾਡੀ ਰਸੋਈ 'ਚ ਹੁੰਦੀ ਸੀ ਮੱਕੀ ਦੀ ਰੋਟੀ, ਸਾਡੀ ਰਸੋਈ 'ਚ ਹੁੰਦਾ ਸੀ ਗੁੜ, ਪਿਓਰ ਗੁੜ, ਅੱਜ ਕੱਲ ਤਾਂ ਗੁੜ ਵੀ ਕੈਮੀਕਲ ਆਉਣ ਲੱਗ ਪਿਆ। ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਲੱਸੀ ਚਾਟੀ ਵਾਲੀ, ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਮੱਖਣੀ, ਸਾਡੀ ਰਸੋਈ 'ਚ ਹੁੰਦਾ ਸੀ ਦੇਸੀ ਘਿਓ, ਸਾਡੀ ਰਸੋਈ ਦੇ ਵਿੱਚ ਹੁੰਦੀ ਸੀ ਚਟਣੀ, ਸਾਡੀ ਰਸੋਈ ਦੇ ਵਿੱਚ ਹੁੰਦਾ ਸੀ ਅਚਾਰ ਤੇ ਗੰਢਾ। ਇਹ ਹੁੰਦਾ ਸੀ ਨਾ। ਸਾਡੀ ਹਾਈਟ ਕਿੰਨੀ ਹੈ, ਤੁਹਾਡੀ ਹਾਈਟ ਕਿੰਨੀ ਹੈ? ਪੰਜ ਫੁੱਟ ਗਿਆਰਾਂ ਇੰਚ ਹੋਊਗੀ, ਮੇਰੀ ਹਾਈਟ ਛੇ ਫੁੱਟ ਹੈ। ਹੁਣ ਨਸਲਾਂ ਜਿਹੜੀਆਂ ਆ ਰਹੀਆਂ ਸਾਡੀਆਂ, ਉਹਨਾਂ ਦੀ ਹਾਈਟ ਕੀ ਹੈ? ਹਾਲਾਂਕਿ ਸ਼ੁਕਰ ਹੈ ਰੱਬ ਦਾ, ਆਪਣੇ ਬੱਚਿਆਂ ਦੀ ਹਾਈਟ ਤਾਂ ਆਪਣੇ ਬਰਾਬਰ ਹੈ, ਸ਼ਾਇਦ ਅਸੀਂ ਖਾਣ ਪੀਣ ਚੰਗਾ ਦੇ ਦੇ ਲਿਆ ਹੋਵੇ। ਅੱਜ ਸਾਡੀ ਰਸੋਈ ਦੇ ਵਿੱਚ ਕੀ ਹੈ? ਅੱਜ ਸਾਡੀ ਰਸੋਈ ਦੇ ਵਿੱਚ ਮੈਗੀ, ਅੱਜ ਸਾਡੀ ਰਸੋਈ ਦੇ ਵਿੱਚ ਅਸੀਂ ਕਹਿੰਦੇ ਕਿ ਪਾਓ ਭਾਜੀ ਲਿਆਓ, ਬੜਾ ਪਾਓ ਲਿਆਓ, ਨੂਡਲਸ ਲਿਆਓ, ਬਾਜ਼ਾਰ ਚੱਲਦੇ ਆ ਚਲੋ ਗੋਲ ਗੱਪੇ ਖਾ ਕੇ ਆਵਾਂਗੇ, ਬਰਗਰ ਖਾ ਕੇ ਆਵਾਂਗੇ, ਚੀਜ਼ ਚਿੱਲੀ ਖਾ ਕੇ ਆਵਾਂਗੇ। ਸਾਡੀ ਰਸੋਈ 'ਚ ਕੀ ਹੈ? ਕੋਲਡ ਡਰਿੰਕ, ਮੈਗੀ ਪਈ ਹੈ, ਇਦਾਂ ਦਾ ਕਿੰਨਾ ਕੁਝ ਪਿਆ ਹੈਗਾ, ਜਿਵੇਂ ਅਸੀਂ ਕਹਿੰਦੇ ਕਿ ਚਿਪਸ ਪਏ ਹੈ, ਕੁਰਕੁਰੇ ਪਏ ਹੈ, ਠੀਕ ਹੈ। ਮੈਨੂੰ ਬਾਈ ਨੇ ਵੀ ਚੀਜ਼ਾਂ
ਇਹ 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 ਵੀ ਜਸਵਿੰਦਰ ਜੀ ਮੈਂ ਕਰ ਰਿਹਾ, ਇਹ ਵੀ ਇੱਕ ਟ੍ਰੈਂਡ ਬਣਾ ਲਿਆ, ਵੱਡੇ ਲੋਕਾਂ ਨੂੰ ਵੇਖ ਕੇ ਛੋਟੇ ਲੋਕ ਕਹਿੰਦੇ ਯਾਰ ਉਹਨਾਂ ਦੇ ਘਰੇ ਪਿਆ ਆਪਾਂ ਵੀ ਖਣੀ। ਇਹ ਚੀਜ਼ਾਂ ਵਿਖਾਉਣ ਨਾਲ ਕੁਛ ਆਪਣੇ ਆਪ ਨੂੰ ਵੱਡਾ ਬੜਾਪਣ ਲੱਗਦਾ।
ਨਹੀਂ ਨਹੀਂ ਬਣਾ ਨਹੀਂ, ਅਸੀਂ ਨਹੀਂ ਬਣਾਇਆ, ਉਹ ਤਾਰਾ ਜੀ ਬਣਾ ਦਿੱਤਾ ਗਿਆ।
ਵੱਡੇ ਦਿਸਾਂਗੇ ਉਹਦੇ ਨਾਲ।
ਜਿੰਨਾ ਅਸੀਂ ਡਿਜੀਟਲ ਹੁੰਦੇ ਗਏ ਨਾ, ਉਹ ਡਿਜੀਟਲਿਜ਼ਮ ਨੇ ਜਿਹੜਾ ਸੀਗਾ ਸਾਨੂੰ ਇੰਨੇ ਕੁ ਡਿਜੀਟਲ ਕਰਤਾ ਕਿ ਸਾਡੀਆਂ ਨਸਲਾਂ ਜਿਹੜੀਆਂ ਖਤਮ ਕਰਨ ਤੇ ਜਿਹੜੀਆਂ ਚੀਜ਼ਾਂ ਉਹ ਲਗਭਗ ਉਸ ਪਾਸੇ ਨੂੰ ਤੁਰ ਪਏ ਸੀ। ਉਹਦਾ ਰੀਜ਼ਨ ਕਿ ਇੱਕ ਸਮਾਂ ਹੁੰਦਾ ਸੀ ਪੂਰੇ ਮੁਹੱਲੇ ਦੇ ਵਿੱਚ, ਪੂਰੀ ਗਲੀ ਦੇ ਵਿੱਚ ਇੱਕ ਘਰੇ ਟੀਵੀ ਟੈਲੀਵਿਜ਼ਨ ਹੁੰਦਾ ਸੀ।
ਹੂੰ।
ਇੱਕ ਘਰੇ ਟੈਲੀਵਿਜ਼ਨ ਹੁੰਦਾ ਸੀ, ਉਹ ਉਹਦੇ ਤੇ ਦੋ ਚੈਨਲ ਚੱਲਦੇ ਸੀ, ਇੱਕ ਦਿੱਲੀ ਨੈਸ਼ਨਲ ਚੈਨਲ, ਇੱਕ ਜਲੰਧਰ ਦੂਰਦਰਸ਼ਨ।
ਹੂੰ ਹੂੰ ਜੀ।
ਤੀਜਾ ਚੈਨਲ ਜੇ ਕਿਸੇ ਨੇ ਐਂਟੀਨਾ ਜ਼ਿਆਦਾ ਉੱਚਾ ਕਰਕੇ ਲਾਤਾ ਤਾਂ ਪਾਕਿਸਤਾਨ ਖਿੱਚ ਲੈਂਦਾ ਸੀ ਲਾਹੌਰ, ਨਹੀਂ ਤਾਂ ਦੋ ਹੀ ਚੱਲਦੇ ਸੀਗੇ।
ਹੂੰ
ਉਹਦੇ ਤੇ ਗਿਣੇ ਮਿਥੇ ਪ੍ਰੋਗਰਾਮ ਹੁੰਦੇ ਸੀ। ਦਿਨੇ ਅਸੀਂ ਕੁਝ ਸੁਣਨਾ, ਰੇਡੀਓ ਹੁੰਦਾ ਸੀਗਾ ਕੰਧੋਲੀ ਤੇ ਰੱਖਿਆ ਹੋਇਆ ਜਾਂ ਟੇਬਲ ਤੇ ਰੱਖਿਆ ਹੁੰਦਾ ਸੀ ਬਿਜਲੀ ਵਾਲਾ, ਉਹਦੇ 'ਚ ਵੀ ਗਿਣਵੇਂ ਚੁਣਵੇਂ ਪ੍ਰੋਗਰਾਮ ਹੁੰਦੇ ਸੀਗੇ। ਆ ਢਾਈ ਵਜੇ ਗੀਤ ਆਉਣੇ ਆ, ਇਹਦੇ ਵਿੱਚ ਹੁਣ ਤਿੰਨ ਗਾਣੇ ਆਉਣਗੇ, ਹੁਣ ਇਹਦੇ 'ਚ ਪੰਜ ਵਾਲੇ, ਹੁਣ ਇਹ 'ਚ ਸੱਤ ਵਾਲੇ, 'ਚ ਅੱਠ ਵਾਲੇ। ਉਹ ਟਾਈਮ ਹੁੰਦਾ ਸੀ ਨਾ, ਸਮਾਂ ਸਾਰਣੀ ਸੀ ਇੱਕ।
ਜਸਵਿੰਦਰ ਜੀ, ਇੱਕ ਗੱਲ ਹੋਰ ਵੀ ਸੀ ਜਦੋਂ ਤੁਸੀਂ ਹੁਣ ਰੇਡੀਓ ਦੀ ਗੱਲ ਕਰੀ ਹੈ ਟੈਲੀਵਿਜ਼ਨ ਦੀ ਗੱਲ ਕਰੀਏ, ਉਦੋਂ ਪਰਿਵਾਰ ਸਾਰੇ ਜੁੜ ਕੇ ਬਹਿੰਦੇ ਸੀ, ਕਿਉਂ ਪਰਿਵਾਰਾਂ ਦੇ ਵਿੱਚ ਪੰਜ ਸੱਤ ਦਸ ਜੀ ਤਾਂ ਮਾਮੂਲੀ ਸੀ, ਲੋਕੀ ਉਹਨੂੰ ਕਰਮਾਂ ਵਾਲੇ ਕਹਿੰਦੇ ਸੀ, ਵੱਡਾ ਪਰਿਵਾਰ, ਕਰਮਾਂ ਵਾਲਾ ਪਰਿਵਾਰ।
ਜੀ, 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 ਸੰਯੁਕਤ ਪਰਿਵਾਰ ਸੀ, ਨਾਰਮਲ ਸੀ ਜੀ। ਹੂੰ ਬਿਲਕੁਲ ਬਿਲਕੁਲ।
ਹੁਣ ਲੋਕਾਂ ਨੇ ਕੀ ਛੋਟਾ ਪਰਿਵਾਰ ਸੁਖੀ ਪਰਿਵਾਰ, ਮੈਂ ਤਾਂ ਇੱਕ ਉਹ ਦੁਖੀ ਪਰਿਵਾਰ,
ਪਰ ਦੁਖੀ ਪਰਿਵਾਰ, ਛੋਟਾ ਪਰਿਵਾਰ ਦੁਖੀ ਪਰਿਵਾਰ, ਅਸੀਂ ਕਮਰਿਆਂ 'ਚ ਵੰਡੇ ਗਏ। ਇਹ ਗੱਲ ਆਪਾਂ ਜੇ ਇਸ ਪਾਸੇ ਲੈ ਕੇ ਤਾਂ ਗੱਲ ਹੋਰ ਰਸਤੇ ਪੈ ਜਾਣੀ।
ਕਮਰਿਆਂ 'ਚ ਵੰਡੇ ਗਏ।
ਇਸ ਵਿਸ਼ੇ ਤੇ ਕਿਸੇ ਦਿਨ ਫਿਰ ਆਪਾਂ ਜ਼ਰੂਰ ਡਿਸਕਸ ਕਰਾਂਗੇ
ਮੈਂ ਇੱਕ ਉੱਥੇ ਗੱਲ ਲੈ ਕੇ ਆਉਣੀ ਸੀ, ਮੈਂ ਤੁਹਾਡੀ ਦੀ ਲਿਆਉਂਗਾ ਵੀ ਜਦੋਂ ਸ਼ਾਮ ਦਾ ਟਾਈਮ ਹੁੰਦਾ ਸੀ, ਛੇ ਸੱਤ ਵੱਜ ਜਾਂਦੇ, ਇੱਕ ਘਰ ਦੇ ਮੈਂਬਰ ਦੀ ਡਿਊਟੀ ਲੱਗੀ ਹੁੰਦੀ ਸੀ, ਵਿਹੜੇ ਦੇ ਵਿੱਚ ਪਾਣੀ ਛਿੜਕ ਕੇ ਮੰਜੇ ਡਾਹ ਕੇ ਟੀਵੀ ਲਾ ਦਿੰਦਾ ਸੀ, ਤੇ ਸਾਰੇ ਬੰਦੇ ਲਾਈਨ 'ਚ ਬੈਠ ਕੇ ਟੀਵੀ ਵੇਖਦੇ ਸੀ ਤੇ ਉੱਥੇ ਰੋਟੀ ਫੜਾਉਂਦੇ ਸੀ।
ਜੀ। ਹੂੰ ਹੂੰ ਬਿਲਕੁਲ। ਉੱਥੇ ਰੋਟੀ ਖਾਂਦੇ ਸੀ, ਉੱਥੇ
ਬੇਬੇ ਬਾਪੂ ਬੈਠਾ ਰੋਟੀ, ਨਿੱਕਾ ਜਵਾਕ ਦੀ ਡਿਊਟੀ ਤੇ ਚਾਅ ਚਾਅ ਨਾਲ ਭੱਜ ਭੱਜ ਕੇ ਉਹ ਰੋਟੀਆਂ ਫੜਾਉਂਦਾ ਥਾਲੀਆਂ ਦੇ ਵਿੱਚ, ਨਾਲੇ ਟੀਵੀ ਵੇਖਦੇ।
ਥਾਲੀਆਂ ਦੇ ਵਿੱਚ ਉੱਥੇ ਰੋਟੀ ਖਾਧੀ, ਕਿੰਨਾ ਸਕੂਨ ਸੀ।
ਪਾਸੇ ਹੋਈ ਫੋਟੋ ਨਹੀਂ ਆਉਂਦੀ, ਥੱਲੇ ਥੱਲੇ ਪਾ ਤੂੰ ਮੰਜਾ ਮੂਹਰੇ ਡਾਹ ਲਿਆ ਹਨਾ, ਤੂੰ ਆਦੇ ਬੰਨੇ ਖਿੱਚਣਾ, ਐ ਬੜਾ ਸੋਹਣਾ ਲੱਗਦਾ ਸੀ।
ਹਾਂ, ਜਾਨ ਕਿੰਨੀ ਸੌਖੀ ਸੀ, ਲੋਕ ਕਿੰਨੇ ਸੌਖੇ ਸੀ, ਬਿਮਾਰੀਆਂ ਹੈ ਨਹੀਂ ਸੀ।
ਹਾਂ।
ਟੈਨਸ਼ਨ ਦਾ ਸ਼ਬਦ ਸ਼ਬਦ ਜਿਹੜਾ ਟੈਨਸ਼ਨ ਨਾ ਦਾ ਨਾ ਕੋਈ ਜਾਣਦਾ ਨਹੀਂ ਹੁੰਦਾ ਸੀ।
ਹੂੰ
ਆਪਾਂ ਉੱਥੇ ਲਈਏ ਗੱਲ। ਮੈਂ ਕਿਹਾ ਕਿ ਅਸੀਂ ਡਿਜੀਟਲ ਹੋਏ ਨਾ, ਮਤਲਬ ਅਸੀਂ ਵੱਡਿਆਂ ਨੂੰ ਵੇਖ ਕੇ ਨਹੀਂ ਲੱਗੇ, ਸਾਨੂੰ ਲਾ ਵੀ ਦਿੱਤਾ ਗਿਆ।
ਹੂੰ ਹੂੰ ਹੂੰ
ਡਿਜੀਟਲ ਹੋਏ ਤਾਂ ਸਾਡੇ ਘਰਾਂ ਦੇ ਵਿੱਚ ਜਿਹੜਾ ਸੀਗਾ ਉਹ ਡਿਸ਼ਾਂ ਆ ਗਈਆਂ, ਡਿਸ਼ਾਂ ਦੇ ਨਾਲ ਸਾਡੇ ਕੋਲ ਚੈਨਲ ਆ ਗਏ।
ਹੂੰ ਹੂੰ
ਅਸੀਂ ਲੋਕਲ ਪੱਧਰ ਤੋਂ ਉੱਠ ਕੇ ਜਲੰਧਰ ਦੂਰਦਰਸ਼ਨ ਤੋਂ ਜਾਂ ਨੈਸ਼ਨਲ ਚੈਨਲ ਤੋਂ ਉੱਠ ਕੇ ਅਸੀਂ ਇੰਟਰਨੈਸ਼ਨਲ ਹੋ ਗਏ। ਉਹਦੇ ਤੇ ਇੰਟਰਨੈਸ਼ਨਲ ਪਰੋਸਿਆ ਜਾਣ ਲੱਗਾ, ਹਰ ਇੱਕ ਕੰਟਰੀ ਪਰੋਸਿਆ ਜਾਣ ਲੱਗਿਆ ਉਹਦੇ ਤੇ। ਫਿਰ ਕਰਦੇ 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 ਉਹ ਡਿਸ਼ਾਂ ਤੋਂ ਬਾਅਦ ਜਿਹੜਾ ਸੀਗਾ ਸਾਡੇ ਹੱਥਾਂ 'ਚ ਫੋਨ ਆ ਗਏ, ਮੋਬਾਈਲ ਆ ਗਏ।
ਹੂੰ
ਮੋਬਾਈਲ ਤੇ ਇੰਨਾ ਕੁਝ ਦੇਤਾ ਕਿ ਅੱਜ ਦੇਖੋ ਸਾਡੇ ਬੱਚੇ, ਇੱਕ ਸਮਾਂ ਹੁੰਦਾ ਸੀ ਆਪਾਂ ਨੂੰ ਅੱਜ ਵੀ ਹਿੰਦੀ ਨਹੀਂ ਬੋਲਣੀ ਆਉਂਦੀ, ਜੰਮਦੇ ਬੱਚੇ ਦੇ ਹੱਥ 'ਚ ਮੋਬਾਈਲ ਹੈ ਨਾ, ਉਹ ਤੇ ਜ਼ਿਆਦਾਤਰ ਪ੍ਰੋਗਰਾਮ ਹਿੰਦੀ ਦਿੱਤੇ ਜਾਂਦੇ ਆ।
ਹੂੰ
ਬੱਚਾ ਆਪਣੇ ਆਪ ਪੰਜਾਬੀ ਪਰਿਵਾਰਾਂ ਦੇ ਵਿੱਚ ਜੰਮਿਆ, ਜੱਟ ਪਰਿਵਾਰਾਂ 'ਚ ਜੰਮਿਆ ਜਾਂ ਪੇਂਡੂ ਪਰਿਵਾਰਾਂ 'ਚ ਜੰਮਿਆ ਬੱਚਾ ਆਪਣੇ ਆਪ ਹਿੰਦੀ ਬੋਲ ਰਿਹਾ, ਕਿਉਂਕਿ ਪਰੋਸਿਆ ਗਿਆ ਨਾ।
ਹੂੰ
ਸਾਰਾ ਦਿਨ ਉਹ ਵੇਖ ਰਿਹਾ, ਉਹ ਕਦੇ ਕਾਰਟੂਨ ਵੇਖ ਰਿਹਾ, ਕੁਝ ਵੇਖ ਰਿਹਾ, ਉਹ ਹਿੰਦੀ ਬੋਲਦੇ, ਉਹ ਤੇ ਹਿੰਦੀ ਡੱਬ ਕੀਤੀ ਗਈ ਹੈ, ਬੱਚਾ ਆਪਣੇ ਆਪ ਸਾਰੀ ਹਿੰਦੀ ਬੋਲ ਰਿਹਾ। ਠੀਕ ਹੈ, ਮੈਂ ਨਹੀਂ ਕਹਿੰਦਾ ਚਲੋ ਕੋਈ ਗੱਲ ਨਹੀਂ, ਕੋਈ ਵੀ ਲੈਂਗੁਏਜ, ਜਿੰਨੀਆਂ ਲੈਂਗੁਏਜ ਵੱਧ ਜਾਣਦੇ ਹੋ ਚੰਗੀ ਗੱਲ ਹੈ।
ਹੂੰ
ਮੈਂ ਦੱਸ ਰਿਹਾ ਕਿ ਆਪਣੀ ਲੈਂਗੁਏਜ ਤੋਂ, ਮਾਤ ਭਾਸ਼ਾ ਤੋਂ ਹਟ ਕੇ ਜਦੋਂ ਅਸੀਂ ਇਹਨਾਂ ਚੀਜ਼ਾਂ ਦਾ ਕਰਕੇ ਡਿਜੀਟਲ ਹੋਏ ਨਾ, ਤਾਂ ਉੱਥੇ ਫਿਰ ਐਡ ਕੀਤੀ ਜਾਂਦੀ ਹੈ। ਇਹ ਨਹੀਂ ਅਸੀਂ ਵੇਂਦੇ ਕਿ ਸਚਿਨ ਤੇਂਦੁਲਕਰ ਜੇ ਐਡ ਕਰ ਰਿਹਾ ਤਾਂ ਉਹਨੇ ਸੌ ਕਰੋੜ ਰੁਪਈਆ ਲਿਆ ਹੋਇਆ ਹੈ।
ਹੂੰ
ਉਹ ਖੁਦ ਜਿਹੜਾ ਹੱਥ 'ਚ ਉਹਦੇ ਬੋਤਲ ਫੜਾਈ ਗਈ ਹੈ, ਜੋ ਉਹਦੇ ਪੈਕੇਟ ਫੜਾਇਆ ਗਿਆ, ਉਹ ਖੁਦ ਨਹੀਂ ਵਰਤਦਾ ਆਪਣੇ ਘਰੇ।
ਹੂੰ
ਆਪਣੇ ਘਰੇ ਤਾਂ ਫਰਾਂਸ ਤੋਂ ਮੰਗਾ ਕੇ ਵਰਤਦੇ ਆ ਉਹ। ਜਿਵੇਂ ਕਹਿੰਦੇ ਕਿ ਵਿਰਾਟ ਕੋਹਲੀ ਦਾ ਪਾਣੀ ਜਿਹੜਾ ਹੁਣ ਤੇਰਾਂ ਸੌ ਕੇ ਚੌਦਾਂ ਸੌ ਰੁਪਏ ਦੀ ਇੱਕ ਬੋਤਲ ਆਉਂਦੀ ਲੀਟਰ ਦੀ, ਫਰਾਂਸ ਤੋਂ ਪਾਣੀ ਆਉਂਦਾ ਵਿਰਾਟ ਕੋਹਲੀ ਵਾਸਤੇ, ਇੱਕ ਘੁੱਟ ਭਰਦਾ ਸੁੱਟ ਦਿੰਦਾ, ਉਹਨੂੰ ਕੀ ਫਰਕ ਪੈਂਦਾ ਕਿਉਂਕਿ ਅਰਬਾਂ ਖਰਬਾਂ ਦੇ ਮਾਲਕ ਆ ਉਹ।
ਹੂੰ ਹੂੰ
ਉਹ ਜਦੋਂ ਕੋਈ ਚੀਜ਼ ਫੜ ਕੇ ਹੱਥ 'ਚ ਐਡਵਰਟਾਈਜ਼ਮੈਂਟ ਕਰ ਦਿੰਦੇ ਆ ਨਾ, ਤਾਂ ਅਸੀਂ ਆਪਦੇ ਘਰੇ ਲੈ ਆਉਣੇ ਉਹ ਚੀਜ਼। ਅਸੀਂ ਮਹਿਮਾਨਾਂ ਨੂੰ ਪਰੋਸਦੇ ਆ, ਸਾਡੇ ਬੱਚੇ ਉਸ ਚੀਜ਼ ਦੀ ਖਿੱਚ ਕਰਦੇ ਆ ਕਿ ਅਸੀਂ ਖਾਣੀ ਬਾਜ਼ਾਰੋਂ ਖਾ ਕੇ ਆਉਣੀ, ਘਰ ਲਿਆ ਕੇ ਦਿਓ। ਉਹ ਚੀਜ਼ਾਂ ਅਸੀਂ ਰਸੋਈ 'ਚ ਐਡ ਕਰ ਲਈਆਂ ਲਿਆ ਕੇ। ਰਸੋਈ ਦੇ ਵਿੱਚ ਉਹ ਨਾ ਤਾਂ ਮਤਲਬ ਅਸੀਂ ਅਸੀਂ ਫਰੂਟ ਨੂੰ ਅਹਿਮੀਅਤ ਨਹੀਂ ਦਿੰਦੇ, ਅਸੀਂ ਚੰਗੀਆਂ ਸਬਜ਼ੀਆਂ, ਹਰੀਆਂ ਸਬਜ਼ੀਆਂ ਨੂੰ ਅਹਿਮੀਅਤ ਨਹੀਂ ਦਿੰਦੇ। ਅਸੀਂ ਇਹਨਾਂ ਚੀਜ਼ਾਂ ਤੇ ਜ਼ਿਆਦਾ ਹੋ ਗਏ ਕਿ ਕੋਈ ਗੱਲ ਨਹੀਂ ਯਾਰ, ਐਂ ਕਰੋ, ਦੁਪਹਿਰ ਦਾ ਟਾਈਮ ਹੋ ਗਿਆ, ਦੋ ਰੋਟੀ ਰਹਿਣ ਦਿਓ ਦੁਪਹਿਰ ਵਾਲੀ, ਆਪਾਂ ਦੁਪਹਿਰੇ ਵੀ ਖਾ ਲੈਂਦੇ ਨਾ ਪਿੰਡਾਂ ਵਾਲੇ, ਇਹਨੂੰ ਰਹਿਣ ਦਿਓ, ਕੋਈ ਗੱਲ ਨਹੀਂ, ਐਂ ਕਰੋ ਬਰਗਰ ਫੜ ਲਿਓ, ਐਂ ਕਰੋ ਨਿਊਡਲ ਪੈਕ ਕਰਵਾ ਲਿਓ, ਠੀਕ ਹੈ, ਫਲਾਨੀ ਚੀਜ਼ ਲਿਓ। ਅਸੀਂ ਜਿਹੜਾ ਹੈਗਾ ਫਾਸਟ ਫੂਡ ਤੇ ਆ ਗਏ। ਸਾਡੇ ਘਰਾਂ ਦੇ ਵਿੱਚ ਲੱਸੀ ਦੀ ਬਜਾਏ ਸਾਡੀਆਂ ਫਰਿੱਜਾਂ ਦੇ ਵਿੱਚ ਕੋਲਡ ਡਰਿੰਕ ਪਿਆ।
ਹੂੰ।
ਸਾਡੀਆਂ ਫਰਿੱਜਾਂ ਦੇ ਵਿੱਚ ਜਿਹੜਾ ਉਹ ਇਦਾਂ ਦੀਆਂ ਚੀਜ਼ਾਂ ਪਈਆਂ, ਪਾਸਤਾ ਪਿਆ, ਪਤਾ ਨਹੀਂ ਕੀ ਕੁਛ ਪਿਆ। ਜਦੋਂ ਜੀ ਕਰਦਾ ਕਿ ਕੋਈ ਗੱਲ ਨਹੀਂ, ਮਾਰੋ ਤੜਕਾ, ਖਾ ਲਓ। ਇੱਕ ਤਾਂ ਅਸੀਂ ਉਹਨੂੰ ਫਰਾਈਡ ਕਰਕੇ ਖਾਂਦੇ ਹਾਂ, ਇੱਕੋ ਚੀਜ਼ ਉਹੋ ਜਿਹੀ ਹੈ। ਹੁਣ ਕਈ ਬੰਦੇ ਸੋਚਣਗੇ ਕਿ ਇਹਦਾ ਕੀ ਵਾਸਤਾ ਇਸ ਚੀਜ਼ ਦੇ ਨਾਲ, ਗੇ ਬਿਰਤੀ ਦੇ ਨਾਲ। ਇਹ ਜਿਹੜੀਆਂ ਗੇ ਬਿਰਤੀਆਂ ਦੂਜੇ ਕੰਟਰੀਆਂ ਦੇ ਵਿੱਚ ਬਹੁਤ ਦੇਰ ਪਹਿਲਾਂ ਦੀਆਂ ਚੱਲਦੀਆਂ, ਜਿੱਥੇ ਫਾਸਟ ਫੂਡ ਪਹਿਲਾਂ ਦਾ ਚੱਲੀ ਜਾਂਦਾ। ਮੈਂ ਜਿੰਨਾ ਕੁ ਟਰੈਵਲ ਕੀਤਾ ਨਾ ਕਿਸੇ ਦੂਸਰੇ ਕੰਟਰੀਆਂ ਦੇ ਵਿੱਚ, ਤਾਂ ਮੈਂ ਇਸ ਚੀਜ਼ ਨੂੰ ਦੇਖਿਆ। ਤੁਸੀਂ ਚਾਈਨਾ ਦੀ ਗੱਲ ਕਰ ਲਓ, ਜਿਹੜੇ ਅਸੀਂ ਫਾਸਟ ਫੂਡ ਖਾਂਦੇ ਆ, ਆਪਾਂ ਉਹਨੂੰ ਨਾਂ ਕੀ ਦਿੰਦੇ ਆ? Chinese food. Fast food ਤੋਂ ਬਾਅਦ ਜੇ ਆਪਾਂ ਉਹਦਾ ਨਾਂ ਲੈਂਦੇ ਹਾਂ, ਚਾਈਨੀਜ਼ ਫੂਡ ਹੀ ਕਹਿੰਦੇ ਆ ਨਾ। ਆਪਣੇ ਇੱਥੇ ਜਿੰਨੇ ਵੀ ਹੈਗੇ ਉਹ ਨੇਪਾਲੀ ਵਗੈਰਾ ਉਹੀ ਬਣਾਉਂਦੇ ਨਾ ਜ਼ਿਆਦਾਤਰ ਆ ਕੇ।
ਜੀ ਜੀ।
ਹੁਣ ਚਾਈਨਾ ਦੇ ਬੰਦੇ ਤੁਸੀਂ ਵੇਖ ਲਓ, ਸ਼ੁਰੂ ਤੋਂ ਲੈ ਕੇ, ਜਦੋਂ ਤੋਂ ਲੈ ਕੇ ਆਪਣੀਆਂ ਹਾਈਟਾਂ ਜਿਹੜੀਆਂ ਛੇ ਫੁੱਟ ਤੋਂ ਘੱਟ ਹੈ ਨਹੀਂ ਚਾਈਨਾ ਵਾਲਿਆਂ ਦੀਆਂ, ਜਾਂ ਨਾਲ ਲੱਗਦੇ ਉਹਨਾਂ ਮੁਲਕਾਂ ਦੇ ਜਿੱਥੇ ਸੀ ਫੂਡ ਖਾਧਾ ਜਾਂਦਾ ਜਾਂ ਜਿੱਥੇ ਫਾਸਟ ਫੂਡ ਖਾਧਾ ਜਾਂਦਾ, ਉੱਥੇ ਲੋਕਾਂ ਦੀਆਂ ਹਾਈਟਾਂ ਡੇ ਵਨ ਤੋਂ ਲੈ ਕੇ ਉਹੀ ਸਾਢੇ ਚਾਰ ਪੰਜ ਫੁੱਟ ਵਾਲੀਆਂ ਹਾਈਟਾਂ ਲੋਕਾਂ ਦੀਆਂ।
ਹੂੰ।
ਉਹਦਾ ਕਾਰਨ ਕਿ ਜਰਮਸ ਇਹਦੇ ਵਿੱਚ ਇਹੋ ਜਿਹੇ ਆ, ਉੱਥੇ ਗੇ ਬਿਰਤੀ ਵੀ ਜ਼ਿਆਦਾ ਹੈ, ਪਹਿਲਾਂ ਤੋਂ ਜ਼ਿਆਦਾ ਹੈ। ਇੱਥੇ ਚੀਜ਼ਾਂ ਅਸੀਂ ਐਡ ਕੀਤੀਆਂ ਤੇ ਇਹਦੇ ਨਾਲ ਜਿਹੜਾ ਸੀ ਇਹ ਚੀਜ਼ਾਂ ਸਾਡੇ ਘਰਾਂ ਦੇ ਵਿੱਚ ਹੁਣ ਅਸੀਂ ਮਾਤਰਾ ਇਹਦੀ ਹੋਰ ਵਧਾਉਂਦੇ ਜਾ ਰਹੇ ਹਾਂ। ਘਰਾਂ ਦੇ ਵਿੱਚ ਆਈਆਂ ਨਾ, ਤਾਂ ਅਸੀਂ ਮਾਤਰਾ ਹੋਰ ਵਧਾਉਂਦੇ ਜਾ ਰਹੇ ਹਾਂ। ਅਸੀਂ ਇਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਉਂਦੇ ਜਾ ਰਹੇ ਹਾਂ ਕਿ ਜੇ ਬਾਹਰੋਂ ਆਏ ਨਾ, ਅੱਗੇ ਅਸੀਂ ਆ ਕੇ ਕਹਿੰਦੇ ਸੀ ਦੇਈਂ ਠੰਡਾ ਪਾਣੀ, ਹੁਣ ਬਹਿੰਦਿਆਂ ਸਾਰ ਅਸੀਂ ਘਰ ਦੇ ਕਿਸੇ ਵੀ ਜੀ ਨੂੰ, ਚਾਹੇ ਘਰ ਵਾਲੀ ਹੋਵੇ, ਚਾਹੇ ਬੱਚਾ ਹੋਵੇ, ਚਾਹੇ ਕੋਈ ਭੈਣ ਭਰਾ ਕੋਈ ਵੀ, ਉਹਨੂੰ ਅਸੀਂ ਕਹਿੰਦੇ ਮੈਨੂੰ ਐ ਕਰ, ਮੈਨੂੰ ਫਟਾਫਟ ਕੋਲਡ ਡਰਿੰਕ ਲਿਆ ਦੇ।
ਹੂੰ।
ਠੀਕ ਹੈ, ਬਿਮਾਰੀਆਂ ਵੱਧ ਗਈਆਂ ਨਾ।
ਹੂੰ।
ਕਹਿੰਦੇ ਕੋਕ ਦਾ ਜਿਹੜਾ ਤੁਸੀਂ, ਠੀਕ ਹੈ, ਕਦੇ ਰੂਟੀਨ ਦੇ ਵਿੱਚ ਤੁਸੀਂ ਮਹੀਨੇ 'ਚ, ਦੋ ਮਹੀਨਿਆਂ 'ਚ, ਪੰਦਰਾਂ ਦਿਨਾਂ 'ਚ ਇੱਕ ਵਾਰੀ ਕਿਤੇ ਦੋ ਸੌ ਐਮ ਐਲ ਪੀ ਲਿਆ, ਉਹਦਾ ਨੁਕਸਾਨ ਨਹੀਂ। ਤੁਸੀਂ ਉਹਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਹੀ ਬਣਾ ਲਿਆ। ਤੁਸੀਂ ਕਹਿੰਦੇ ਕਿ ਆਉਂਦਿਆਂ ਸਾਰ ਮੈਨੂੰ ਰਹਿੰਦੇ ਪਾਣੀ ਨਾ ਦੇ ਯਾਰ, ਮੈਨੂੰ ਕੋਲਡ ਡਰਿੰਕ ਦੇ ਦੇ। ਠੀਕ ਹੈ, ਉਹ ਚੀਜ਼ਾਂ ਜਿਹੜੀਆਂ ਇਹਨਾਂ ਦੇ ਵਿੱਚ ਉਹ ਜਰਮਸ ਇਹੋ ਜਿਹੇ। ਹੁਣ ਦੇਖੋ ਇੱਕ ਉਹ ਰੈੱਡ ਕਲਰ ਦੀ ਹਨਾ ਆਪਾਂ ਦੇਖਿਆ ਜਿਹੜੇ ਬੱਚੇ ਪੀਂਦੇ ਆ। ਕੋਲਡ ਡਰਿੰਕ ਪੀਣ ਦਾ ਆਪਣਾ ਇੱਕ ਟ੍ਰੈਂਡ ਹੁੰਦਾ ਸੀ, ਇੱਕ ਤਰੀਕਾ ਹੁੰਦਾ ਸੀ। ਤਰੀਕਾ ਕੀ ਹੈ ਕਿ ਉਹਨੂੰ ਗਲਾਸੀ ਦੇ ਵਿੱਚ ਪਾਉਣਾ, ਗਲਾਸ ਦੇ ਵਿੱਚ ਪਾਉਣਾ, ਡਿਸਪੋਜ਼ਲ 'ਚ ਕਿਸੇ 'ਚ ਪਾ ਲਓ, ਉਹ 'ਚ ਪਾ ਕੇ ਪੀਣਾ ਨਾ। ਜਿਹੜੀਆਂ ਉਹ ਲਾਲ ਸ਼ੀਸ਼ੀਆਂ ਆਈਆਂ ਨਾ, ਜਿਹਨਾਂ ਦਾ ਨੁਕਸਾਨ ਸਟਿੰਗ, ਠੀਕ ਹੈ, ਜਿਹਦਾ ਨੁਕਸਾਨ ਜ਼ਿਆਦਾ ਹੈ, ਉਹ ਦੇਖੋ ਉਹਨਾਂ ਦੇ ਉੱਤੇ ਬਕਾਇਦਾ ਲਿਖਿਆ ਹੋਇਆ, ਜਿੱਥੇ ਉਹਦੇ ਵਿੱਚ ਹਦਾਇਤਾਂ ਲਿਖੀਆਂ ਹੁੰਦੀਆਂ ਨਾ, ਉਹਦੇ 'ਚ ਮੋਟਾ ਕਰਕੇ ਲਿਖਿਆ ਸਭ ਤੋਂ ਪਹਿਲਾਂ ਕੈਫੀਨ।
ਸਟਿੰਗ
ਕੈਫੀਨ ਮਤਲਬ ਅਫੀਮ, ਅਫੀਮ ਦੀ ਮਾਤਰਾ, ਨਸ਼ਾ। ਜਿਹੜੇ ਬੰਦੇ ਆਪਣੇ ਅਮਲੀ ਹੁੰਦੇ ਸੀ, ਚਾਚੇ ਤਾਏ ਜੋ ਵੱਡ ਵਡੇਰੇ ਹੁੰਦੇ ਸੀ, ਜਦੋਂ ਕਿਤੇ ਇੱਕ ਦਿਨ ਨਾ ਮਿਲਦੀ ਤੋੜ ਲੱਗ ਜਾਂਦੀ ਸੀ ਨਾ, ਉੱਠਦੇ ਨਹੀਂ ਹੁੰਦੇ ਸੀ, ਕਹਿੰਦੇ ਇਹੋ ਅਮਲੀ ਆਕੜਿਆ ਪਿਆ। ਹੁਣ ਉਹਦੇ ਵਿੱਚ ਕੈਫੀਨ ਉਹਨਾਂ ਨੇ ਪਹਿਲਾਂ ਲਿਖਤਾ, ਕਿਉਂਕਿ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਨਾ ਜੀ, ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ, ਨਾਲੇ ਵਿਕ ਰਹੀ ਹੈ, ਲੀਗਲੀ ਵਿਕ ਰਹੀ ਹੈ।
ਵੇਖੋ, ਨਸ਼ੇ ਦਾ ਸਿਗਰਟ ਲੈ ਲਓ, ਹਰੇ ਹਰੇ ਨਸ਼ੇ ਵਾਲੀ ਚੀਜ਼।
ਇੰਜੋਰੀਅਸ ਟੂ ਹੈਲਥ ਇੰਗਲਿਸ਼ ਦੇ ਵਿੱਚ ਲਿਖਿਆ ਹਰ ਇੱਕ ਚੀਜ਼ ਤੇ, ਠੀਕ ਹੈ, ਕਿ ਤੁਹਾਡੀ ਸਿਹਤ ਲਈ ਹਾਨੀਕਾਰਕ ਹੈ ਇਹ। ਅਸੀਂ ਆਪਣੇ ਵੱਲੋਂ ਕਹਿਤਾ ਜੀ ਹੁਣ ਜ਼ਹਿਰ ਹੈ, ਤੁਸੀਂ ਖਾਣਾ ਖਾ ਲਓ, ਸਾਨੂੰ ਕੀ ਹੈ। ਉਹੀ ਚੀਜ਼ਾਂ ਜਿਹੜੀਆਂ ਉਹਦੇ ਉੱਤੇ ਜਿਹੜੀਆਂ ਉਹ ਦੇਤੀਆਂ ਹਦਾਇਤਾਂ ਦੇਤੀਆਂ, ਉਹ ਤੇ ਲਿਖਿਆ ਹੈ ਕਿ ਕੈਫੀਨ ਮੋਟਾ ਕਰਕੇ ਲਿਖਿਆ। ਉਸ ਤੋਂ ਬਾਅਦ ਦੇ ਵਿੱਚ ਉਹ 'ਚ ਇਹ ਲਿਖਿਆ ਹੋਇਆ ਕਿ ਇਹਨੂੰ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਤੇ ਗਰਭਵਤੀ ਔਰਤਾਂ ਇਹਦਾ ਸੇਵਨ ਨਾ ਕਰਨ।
ਨਾ ਪੀਣ
ਮਤਲਬ ਕਿ ਉਹ ਗਰਭਪਾਤ ਵੀ ਕਰ ਸਕਦੀ ਹੈ, ਜਿਹੜੀ ਆਪਾਂ ਉਹ ਸਟੈਂਕ ਆ ਲਾਲ ਰੰਗ ਵਾਲੀ।
ਹੂੰ ਹੂੰ
ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਜਿਹੜੇ ਹੈਗੇ ਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜੇ ਮੁੰਡਾ ਪੀਊਗਾ ਤਾਂ ਉਹ ਨਪੁੰਸਕ ਹੋ ਸਕਦਾ ਉਹਦੀ ਵਰਤੋਂ ਨਾਲ, ਰੈਗੂਲਰ ਵਰਤੋਂ ਨਾਲ।
ਹੂੰ ਹੂੰ
ਜੇ ਕੁੜੀ ਪੀਊਗੀ ਤਾਂ ਉਹ ਬਾਂਝ ਹੋ ਸਕਦੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਉਹ ਬੱਚਾ ਪੈਦਾ ਕਰਨ ਦੇ ਕਾਬਿਲ ਨਹੀਂ ਰਹੂਗੀ।
ਹੂੰ।
ਮੁੰਡਾ ਨਪੁੰਸਕ ਹੋ ਗਿਆ, ਉਹ ਵੀ ਬੱਚਾ ਪੈਦਾ ਕਰਨ ਦੇ ਲਾਇਕ ਨਹੀਂ ਰਿਹਾ।
ਹੂੰ।
ਕੁੜੀ ਨਪ- ਅਹ ਬਾਂਝ ਹੋ ਗਈ ਤਾਂ ਉਹ ਵੀ ਬੱਚਾ ਪੈਦਾ ਕਰਨ ਦੇ ਲਾਇਕ ਨਹੀਂ ਰਹੀ।
ਨਹੀਂ ਰਹੀ।
ਇਹ ਆਉਣ ਵਾਲੇ ਸਮੇਂ ਦੀ ਕਹਾਣੀ ਹੈ। ਜੇ ਇਹ ਚੀਜ਼ਾਂ ਅਸੀਂ ਅਵਾਇਡ ਨਾ ਨਾ ਕੀਤੀਆਂ ਆਪਦੀ ਜ਼ਿੰਦਗੀ ਦੇ ਵਿੱਚੋਂ, ਅਸੀਂ ਕਟੌਤੀ ਨਾ ਕੀਤੀ ਇਹਨਾਂ ਦੀ, ਠੀਕ ਹੈ।
ਹੂੰ। ਹੂੰ
ਅਗਲਾ ਕਹਿੰਦਾ ਵੀ ਕਈ ਵਾਰੀ ਹੁੰਦਾ ਕਿ ਅਗਲਾ ਪੁੱਛ- ਪੁੱਛਦਾ ਕਿ ਤੁਸੀਂ ਕਟੌਤੀ ਕੀਤੀ ਹੈ।
ਹੂੰ।
ਹਾਂ, ਮੈਂ ਕਹਿੰਦਾ ਮੈਂ ਬਹੁਤ ਕੀਤੀ ਹੈ।
ਹੂੰ
ਮੈਂ ਜੇ ਕਿਤੇ ਮੈਨੂੰ ਰੈਗੂਲਰ ਲੱਗੇ ਨਾ ਕਿ ਕੋਈ ਚੀਜ਼, ਮੈਂ ਕੋਲਡ ਡਰਿੰਕ ਮਹੀਨੇ ਦੇ ਵਿੱਚ ਪੀਂਦਾ ਹੋਊਂਗਾ ਅਸਲ ਤਾਂ ਇੱਕ ਵਾਰੀ, ਜੇ ਕਿਤੇ ਜ਼ਿਆਦਾ ਮਜਬੂਰੀ ਬਣ ਗਈ ਲਾਸਟ ਦੋ ਵਾਰੀ।
ਹੂੰ। ਹੂੰ।
ਜੇ ਮੈਨੂੰ ਲੱਗੇ ਕਿ ਮੈਂ ਮਹੀਨੇ 'ਚ ਦੋ ਵਾਰੀ ਪੀ ਚੁੱਕਿਆ ਦੋ ਸੌ ਦੋ ਦੋ ਸੌ ਐਮ ਐਲ, ਤਾਂ ਮੈਂ ਤੀਜੀ ਵਾਰ ਜੇ ਮੇਰੇ ਕੋਲ ਆਏ ਤਾਂ ਮੈਂ ਕਹਿੰਦਾ ਵੀਰੇ ਵੀ ਨਹੀਂ, ਮੈਂ ਨਹੀਂ ਪੀਣਾਗਾ, ਮੈਂ ਪੀਂਦਾ ਨਹੀਂ, ਮੈਂ ਸਾਫ਼ ਸਾਫ਼ ਮਨਾ ਕਰ ਦਿੰਦਾ, ਠੀਕ ਹੈ। ਫਾਸਟ ਫੂਡ ਤੋਂ ਮੈਂ ਬਹੁਤ ਮਤਲਬ ਦੂਰੀਆਂ ਬਣਾਉਣ ਦੀ ਕੋਸ਼ਿਸ਼ ਕਰਦਾ। ਮਹੀਨੇ 'ਚ ਇੱਕ ਅੱਧੀ ਵਾਰੀ ਕਦੇ, ਹਾਂ ਠੀਕ ਹੈ, ਇਨਸਾਨ ਹੈ, ਮਨ ਕਰਦਾ ਕਦੇ ਕਦੇ, ਲੱਗ- ਮਹੀਨੇ 'ਚ ਇੱਕ ਅੱਧੀ ਵੀ ਤੁਸੀਂ ਟੇਸਟ ਤੌਰ ਤੇ ਲੈ ਲਿਆ, ਉਹ ਵੱਖਰੀ ਗੱਲ ਹੈ। ਤੁਸੀਂ ਰੂਟੀਨ ਹੀ ਬਣਾ ਲਿਆ ਕਿ ਸਵੇਰੇ ਯਾਰ ਨਾਸ਼ਤਾ ਕਰ ਲਿਆ ਸੀਗਾ ਤੇ ਦੁਪਹਿਰੇ ਫਾਸਟ ਫੂਡ ਖਾ ਕੇ ਆਉਣਾ ਬਾਜ਼ਾਰੋਂ, ਰੋਟੀ ਰਾਤ ਨੂੰ ਘਰੇ ਖਾਵਾਂਗੇ, ਉਹ ਚੀਜ਼ਾਂ ਨੁਕਸਾਨ ਕਰਨਗੀਆਂ।
ਹੂੰ। ਹੂੰ ਹੂੰ
ਇਹਨਾਂ ਦੇ ਵਿੱਚ ਨਾ ਉਹ ਚੀਜ਼ਾਂ ਮੈਂ ਪੜ੍ਹ ਰਿਹਾ ਸੀਗਾ ਕਾਫੀ, ਮੈਂ ਇਹਨੂੰ ਪੜ੍ਹਿਆ ਦੋ ਤਿੰਨ ਦਿਨ ਪਹਿਲਾਂ। ਉਹਦੇ ਵਿੱਚ ਇਹ ਸੀ ਕਿ ਜਿਹੜੀਆਂ ਇਹ ਚੀਜ਼ਾਂ ਆ ਗਈਆਂ ਨਾ, ਫਾਸਟ ਫੂਡ ਨੂੰ ਲੈ ਲਓ, ਕੋਲਡ ਡਰਿੰਕ ਨੂੰ ਲੈ ਲਓ, ਹੋਰ ਚੀਜ਼ਾਂ ਨੂੰ ਲੈ ਲਓ, ਜਿਨ੍ਹਾਂ ਨੂੰ ਅਸੀਂ ਕਹਿੰਦੇ ਕਿ ਅਸੀਂ ਮਾਡਰਨ ਹੋ ਗਏ, ਅਸੀਂ ਡਿਜੀਟਲ ਹੋ ਗਏ, ਅਸੀਂ ਪਿਛਲੀਆਂ ਜਿਹੜੀਆਂ ਸੀਗੀਆਂ ਮੱਖਣੀ ਛੱਡਤੀ, ਲੱਸੀ ਛੱਡਤੀ, ਅ, ਅਚਾਰ ਅ- ਅਚਾਰ ਤੇ ਗੰਢੇ ਨਾਲ ਰੋਟੀ ਖਾਣੀ ਛੱਡਤੀ, ਗੁੜ ਨਾਲ ਰੋਟੀ ਖਾਣੀ ਛੱਡਤੀ, ਸ਼ੱਕਰ ਨਾਲ ਰੋਟੀ ਖਾਣੀ ਛੱਡਤੀ।
ਹੂੰ। ਹੂੰ। ਹੂੰ।
ਅਸੀਂ ਜਦੋਂ ਇਹਨਾਂ ਚੀਜ਼ਾਂ ਨੂੰ ਅਡਾਪਟ ਕਰ ਲਿਆ ਨਾ, ਆਉਣ ਵਾਲੇ ਸਮੇਂ 'ਚ ਇਹਨਾਂ ਦੇ ਵਿੱਚ ਉਹ ਚੀਜ਼ਾਂ ਹੈ, ਉਹ ਕੰਟੇਨਸ ਹੈ ਇਹਨਾਂ ਦੇ ਵਿੱਚ, ਜਿਹੜੀਆਂ ਚੀਜ਼ਾਂ ਨਪੁੰਸਕਤਾ ਵਾਲੇ ਪਾਸੇ, ਬੇਗਿਰਤੀ ਵਾਲੇ ਪਾਸੇ, ਅ, ਆਪਣਾ ਗੇਬਿਰਤੀ ਵਾਲੇ ਪਾਸੇ, ਤੇ ਦੂਸਰੇ ਪਾਸੇ ਜਿਹੜਾ ਹੈਗਾ ਕੁੜੀਆਂ ਨੂੰ, ਜਿਵੇਂ ਮੈਂ ਕਿਹਾ ਕਿ ਕੁੜੀਆਂ ਦੇ ਕੁੜੀਆਂ ਪ੍ਰਤੀ ਖਿੱਚ ਕਸ਼ਿਸ਼ ਬਣਦੀ ਹੈ ਉਸ ਚੀਜ਼ ਵਾਲੇ ਪਾਸੇ। ਮਤਲਬ ਜਿਹੜਾ ਅਸਲੀ ਤੱਤ ਇੱਕ ਕੁੜੀ ਦੇ ਵਿੱਚ ਕੁੜੀ ਤੌਰ ਤੇ ਹੋਣੇ ਚਾਹੀਦੇ, ਇੱਕ ਮੁੰਡੇ ਦੇ ਵਿੱਚ ਮੁੰਡੇ ਤੌਰ ਤੇ ਹੋਣੇ ਚਾਹੀਦੇ ਆ, ਉਹਨਾਂ ਚੀਜ਼ਾਂ ਨੂੰ ਇਹ ਚੀਜ਼ਾਂ ਖਤਮ ਕਰਨੀਆਂ, ਜਿੰਨਾ ਕਿ ਮੈਂ ਅੱਜ ਦੋ ਦੋ ਤਿੰਨ ਦਿਨ ਪਹਿਲਾਂ ਪੜ੍ਹ ਕੇ ਹਟਿਆ।
ਹੂੰ। ਹੂੰ।
ਤੇ ਉਹ ਕਿਸੇ ਚਿੰਤਕ ਨੇ, ਕਿਸੇ ਫਿਕਰਮੰਦ ਨੇ ਇਹ ਚੀਜ਼ ਲਿਖੀ ਸੀ ਜਿਹੜੀ ਮੈਂ ਬੜੀ ਡੀਪਲੀ ਪੜ੍ਹੀ।
ਹੂੰ।
ਉਹ ਕਹਿੰਦਾ ਵੀ ਦੇਖੋ, ਕਿਸੇ ਨੂੰ ਦੋਸ਼ੀ ਨਾ ਠਹਿਰਾਓ। ਉਹਨੇ ਵੀ ਇਸੇ ਗੇ ਪਰੇਡ ਤੋਂ ਗੱਲ ਚੁੱਕੀ ਸੀ।
ਹੂੰ।
ਉਹ ਕਹਿੰਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਗੇ ਪਰੇਡ ਕੈਂਸਲ ਹੋ ਗਈ ਨਾ, ਤਾਂ ਇਹ ਖੁਸ਼ੀਆਂ ਨਾ ਮਨਾਓ ਉਸ ਗੱਲ ਦੀਆਂ ਤੁਸੀਂ ਗੇ ਪਰੇਡ ਕੈਂਸਲ ਕਰਤੀ।
ਹੂੰ। ਹੂੰ।
ਉਹ ਇਹ ਸੋਚੋ ਕਿ ਜੇ ਅੱਜ ਸਾਡੇ ਵਿੱਚ ਅ, ਸਾਡੇ ਪੰਜਾਬ ਦੇ ਵਿੱਚ ਕੀ ਹੁੰਦਾ ਸੀ, ਹੈ ਇਹ ਪੂਰੇ ਦੇਸ਼ ਦੇ ਵਿੱਚ ਹੈ ਤੇ ਦੇਸ਼ ਤੋਂ ਬਾਹਰ ਪਹਿਲਾਂ ਬਹੁਤ ਦੇਰ ਤੋਂ ਹੈ, ਪੂਰੇ ਇੰਡੀਆ ਦੇ ਵਿੱਚ ਹੈ।
ਹੂੰ।
ਪੰਜਾਬ ਦੀ ਗੱਲ ਮੈਂ ਤਾਂ ਕਰਨ ਲੱਗਾ, ਅਸੀਂ ਉਹ ਪੰਜਾਬੀ ਹੁੰਦੇ ਸੀ ਜਿਨ੍ਹਾਂ ਨੂੰ ਜੇ ਕਿਤੇ ਕਹਿੰਦੇ ਵੀ ਬੰਦਾ ਟ੍ਰੇਨ ਦੇ ਵਿੱਚ ਚੜ੍ਹ ਗਿਆ ਨਾ, ਤੇ ਅੱਗੇ ਟ੍ਰੇਨਾਂ ਦੇ ਵਿੱਚ ਹੁੰਦਾ ਸੀ ਕਿ ਜੰਗਲਾਂ ਇੱਥੇ ਲੰਘਣੀ ਟ੍ਰੇਨ ਤੇ ਕਹਿੰਦੇ ਲੁੱਟ ਲੈਂਦੇ ਹੁੰਦੇ ਸੀ। ਤੇ ਕਹਿੰਦੇ ਜੇ ਟ੍ਰੇਨ ਦੇ ਇੱਕ ਡੱਬੇ ਦੇ ਵਿੱਚ ਇੱਕ ਸਰਦਾਰ ਚੜ੍ਹ ਜਾਂਦਾ ਸੀ ਨਾ, ਜਦੋਂ ਪਤਾ ਕਿ ਪੰਜਾਬੀ ਹੈ, ਤਾਂ ਸਾਰਾ ਟ੍ਰੇਨ ਦਾ ਡੱਬਾ ਜਿਹੜਾ ਆਪਣੇ ਆਪ ਨੂੰ ਸੇਫ ਮਹਿਸੂਸ ਕਰਦਾ ਸੀ ਕਿ ਆਪਣੇ ਵਿੱਚ ਇੱਕ ਸਰਦਾਰ ਆ ਗਿਆ, ਆਪਣੇ 'ਚ ਇੱਕ ਪੰਜਾਬੀ ਆ ਗਿਆ, ਠੀਕ ਹੈ। ਅੱਜ ਅਸੀਂ ਪੰਜਾਬੀ ਕਿਹੜੇ ਪਾਸੇ ਤੁਰ ਪਏ ਕਿ ਅੱਜ ਪਵਿੱਤਰ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਸਾਹਿਬ ਦੇ ਵਿੱਚ ਜਿਹੜਾ ਹੈਗਾ ਉਹ ਗੇ ਪਰੇਡ ਹੋਣ ਜਾ ਰਹੀ ਸੀ, ਠੀਕ ਹੈ, ਕਿੱਥੋਂ ਪੈਦਾ ਹੋਏ ਉਹ? ਉਹ ਇਹਨਾਂ ਚੀਜ਼ਾਂ ਤੋਂ ਪੈਦਾ ਹੋਏ ਆ। ਤੁਸੀਂ ਕਿੰਨੀਆਂ ਸਾਰੀਆਂ ਇੰਟਰਵਿਊਜ਼ ਕਰ ਚੁੱਕੇ ਹੋ, ਕੀਤੀਆਂ ਨਾ, ਮੁੰਡੇ ਕੁੜੀਆਂ ਬਣੇ ਫਿਰਦੇ ਆ, ਆਖਰ ਅੰਦਰੋਂ ਕੁਛ ਨਾ ਕੁਛ ਉੱਠਦਾ ਨਾ, ਉਹ ਬਾਲਾ ਹੋਏ ਜਾ। ਤੇ ਨਹੀਂ ਤਾਂ ਇੱਥੇ ਜੇ ਕਿਤੇ ਕੋਈ ਇੰਨੇ ਕਹਦੇ ਵੀ ਕੀ ਤੈਨੂੰ ਭੀੜ ਪਈ ਮਰਦੋਂ ਬਣਿਆ ਜਨਾਨਾ, ਚਾਹੇ ਵਿਆਹ ਹੀ ਗਏ ਹੋਈਏ, ਤੇ ਬੰਦਾ ਜਿਹੜਾ ਸੱਚੀ ਮੁੱਚੀ ਬੰਦਾ ਨਾ, ਜੇ ਕਿਤੇ ਖੁਸ਼ੀ 'ਚ ਨੱਚੀ ਜਾਂਦਾ ਹੋਵੇ ਤਾਂ ਉਹ ਇਹੋ ਜਿਹੀ ਬੋਲੀ ਸੁਣ ਕੇ ਬਾਹਰ ਨਿਕਲ ਜਾਂਦਾ, ਮੁੜ ਕੇ ਭੰਗੜੇ 'ਚ ਨਹੀਂ ਵੜਦਾ, ਆ ਕੇ ਡੀਜੇ ਤੇ ਨਹੀਂ ਵੜਦਾ ਵੀ ਯਾਰ ਰਹਿਣ ਦਿਓ, ਆ ਤਾਂ ਗੱਲ ਹੀ ਕਸੂਤੀ ਕਹਿਤੀ। ਠੀਕ ਹੈ, ਇੱਕ ਪਾਸੇ ਬੰਦੇ ਨੇ ਖੁਦ ਸੋਚਣਾ ਕਿ ਮੈਂ ਤਾਂ ਯਾਰ ਹਾਂ ਜਿਹੜੇ ਪਰੇਡ ਕਰਨ ਜਾ ਰਹੇ ਸੀ, ਕਿੱਡੀ ਕਮਾਣ ਵਾਲੀ ਗੱਲ ਹੈ ਕਿ ਤੁਹਾਨੂੰ ਮਰਦ ਪੈਦਾ ਕੀਤਾ ਹੈ ਪ੍ਰਮਾਤਮਾ ਨੇ, ਤੁਸੀਂ ਕੀ ਬਣ ਕੇ ਦਿਖਾਉਣ ਜਾ ਰਹੇ ਹੋ ਲੋਕਾਂ ਨੂੰ, ਕੀ ਸੇਧ ਦੇਣ ਜਾ ਰਹੇ ਹੋ, ਕੀ ਸਿੱਧ ਕਰਨਾ ਚਾਹੁੰਦੇ ਹੋ।
ਜੀ।
ਇਸ ਕਰਕੇ ਇਹ ਕਹਾਣੀ ਜਿਹੜੀ ਨਾ ਤਾਰਾ ਜੀ, ਜੇ ਇਹਨਾਂ ਚੀਜ਼ਾਂ ਤੇ ਕੰਟਰੋਲ ਨਾ ਕੀਤਾ ਜਿੱਥੋਂ ਇਹ ਚੀਜ਼ਾਂ ਪੈਦਾ ਹੋ ਰਹੀਆਂ, ਤਾਂ ਅਸੀਂ ਉਹ ਪਰੇਡ ਦੀ ਗੱਲ ਨਾ ਕਰੀਏ ਜਿਹੜੀ ਕੈਂਸਲ ਕਰਵਾ ਲਈ। ਚੰਗੀ ਗੱਲ ਹੈ ਜਿਹਨੇ ਕਰਵਾਤੀ, ਮੈਂ ਇੱਕ ਵਾਰ ਫੇਰ ਐਪਰੀਸ਼ੀਏਟ ਕਰਦਾ, ਧੰਨਵਾਦ ਕਰਦਾ ਉਹਨਾਂ ਭਰਾਵਾਂ ਦਾ। ਜੇ ਇਹ ਨਿਕਲਦੀ ਤਾਂ ਕੱਲ ਨੂੰ ਇਹ ਟ੍ਰੈਂਡ ਬਣ ਜਾਣਾ ਸੀ, ਫਿਰ ਕੱਲ ਨੂੰ ਹੋਰ ਸ਼ਹਿਰ ਕਹਿੰਦੇ, ਪਰਸੋਂ ਹੋਰ ਸ਼ਹਿਰ ਕਹਿੰਦੇ। ਠੀਕ ਹੈ, ਇਹਨਾਂ ਚੀਜ਼ਾਂ ਤੇ ਕੰਟਰੋਲ ਚਾਹੀਦਾ, ਪਰ ਇਸ ਤੋਂ ਪਹਿਲਾਂ ਕੰਟਰੋਲ ਉਹਨਾਂ ਚੀਜ਼ਾਂ ਤੇ ਚਾਹੀਦਾ ਜਿੰਨਾ ਚੀਜ਼ਾਂ ਦਾ ਕਰਕੇ ਇਹ ਗੇ ਬਿਰਤੀ ਪੈਦਾ ਹੋ ਰਹੀ ਹੈ, ਜਿਹਦਾ ਕਰਕੇ ਕੁੜੀਆਂ ਦੇ ਵਿੱਚ ਜਿਹੜਾ ਉਹ ਇੱਕ ਕਸ਼ਿਸ਼ ਕੁੜੀਆਂ ਦੀ ਕੁੜੀਆਂ ਪ੍ਰਤੀ ਹੋ ਰਹੀ, ਮੁੰਡਿਆਂ ਦੀ ਮੁੰਡਿਆਂ ਪ੍ਰਤੀ ਵੱਧ ਰਹੀ ਹੈ ਨਾ, ਇਸ ਚੀਜ਼ ਤੇ ਕੰਟਰੋਲ ਹੋਣਾ ਚਾਹੀਦਾ। ਕਹਿੰਦੇ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ ਜਿਹਨੇ ਚੋਰ ਪੈਦਾ ਕੀਤਾ, ਕਿਉਂਕਿ ਉਹਨੇ ਸੰਸਕਾਰ ਕਿਉਂ ਨਹੀਂ ਦਿੱਤੇ ਚੰਗੇ? ਜੇ ਬੱਚਾ ਇੱਕੇਦਮ ਚੋਰ ਨਹੀਂ ਬਣਦਾ, ਉਹਦੀਆਂ ਬਚਪਨ ਤੋਂ ਆਦਤਾਂ ਹੁੰਦੀਆਂ। ਤੇ ਸਭ ਤੋਂ ਵੱਡਾ ਪਹਿਲੇ ਫਸਟ ਟੀਚਰ ਜਿਹੜੇ ਉਹ ਬੱਚੇ ਦੇ ਮਾਂ ਪਿਓ ਹੁੰਦੇ ਆ। ਪਿਓ ਨੇ ਫੇਰ ਘਰੋਂ ਬਾਹਰ ਜਾਣਾ, ਪਿਓ ਨਾਲੋਂ ਵੱਡਾ ਟੀਚਰ ਮਾਂ ਹੁੰਦੀ ਹੈ। ਇਸ ਕਰਕੇ ਐ ਨਹੀਂ ਹੈਗਾ ਵੀ ਮਾਂ ਨੂੰ ਫੜ ਲਓ ਤਾਂ ਯਾਰ ਵੀ ਠੀਕ ਹੈ, ਉਹਨੂੰ ਉਹ ਮੇਰੀ ਮਾਂ ਨੂੰ ਫੜ ਲਾ ਤੇ ਚੋਰੀ ਛੱਡ ਦੂਗਾ। ਮਤਲਬ ਹੁੰਦਾ ਕਿ ਸਭ ਤੋਂ ਵੱਧ ਬੱਚਾ ਮਾਂ ਕੋਲੇ ਰਿਹਾ ਤੇ ਮਾਂ ਨੇ ਉਹਨੂੰ ਚੰਗੇ ਸੰਸਕਾਰ ਕਿਉਂ ਨਹੀਂ ਦਿੱਤੇ? ਜਦੋਂ ਮਾਂ ਨੂੰ ਪਤਾ ਸੀ ਕਿ ਨਿੱਕੀ ਮੋਟੀ ਚੋਰੀ ਕਰਦਾ, ਘਰੋਂ ਰੁਪਈਆ ਦੋ ਰੁਪਈਆ ਧੇਲੀ ਚਵਾਨੀ ਚੁੱਕ ਕੇ ਲੈ ਕੇ ਜਾਂਦਾ, ਮਾਂ ਨੇ ਉਦੋਂ ਉਹਦੇ ਚਪੇੜੇ ਕਿਉਂ ਨਹੀਂ ਮਾਰੇ? ਮਾਂ ਨੇ ਸੁਧਾਰਿਆ ਕਿਉਂ ਨਹੀਂ? ਤਾਂ ਕਹਿੰਦੇ ਚੋਰ ਨੂੰ ਨਾ ਫੜੋ, ਚੋਰ ਦੀ ਮਾਂ ਨੂੰ ਫੜੋ। ਇਸ ਕਰਕੇ ਉਸ ਚੀਜ਼ ਨੂੰ ਵੇਖਣ ਦੀ ਲੋੜ ਨਹੀਂ ਕਿ ਉਹ ਪਰੇਡ ਹੋਣੀ ਸੀ, ਉਹ ਕੈਂਸਲ ਹੋ ਗਈ, ਚੰਗਾ ਹੋ ਗਿਆ। ਉਸ ਚੀਜ਼ ਨੂੰ ਵੇਖੋ ਕਿ ਜਿੰਨੇ ਕੁ ਅੱਜ ਗੇ ਬਿਰਤੀ ਵਾਲੇ ਬੰਦੇ ਦੀ ਗਿਣਤੀ ਵੱਧ ਗਈ, ਉਹ ਪੈਦਾ ਕਿਉਂ ਹੋਏ? ਉਹ ਕਿਹੜੀਆਂ ਚੀਜ਼ਾਂ ਜਿਨ੍ਹਾਂ ਨੇ ਉਹਨਾਂ ਨੂੰ ਇਸ ਪਾਸੇ ਲਿਆਂਦਾ? ਮਰਦ ਹੁੰਦਿਆਂ ਹੋਇਆਂ ਵੀ ਉਹਨਾਂ ਨੇ ਇੱਕ ਉਸ ਲਾਈਨ ਤੇ ਚਲੇ ਜਾਣਾ ਜਿੱਥੇ ਇੱਕ ਬੰਦੇ ਦਾ ਮਰਦ ਹੁੰਦਿਆਂ ਸਤਿਕਾਰਯੋਗ ਸਥਾਨ ਹੀ ਨਹੀਂ ਰਹਿ ਜਾਂਦਾ, ਉਸ ਪਾਸੇ ਨੂੰ ਉਹ ਗਏ ਕਿਉਂ? ਤੇ ਜਿੰਨਾ ਚੀਜ਼ਾਂ ਤੋਂ ਉਹ ਗਏ ਆ, ਉਹਨਾਂ ਚੀਜ਼ਾਂ ਤੇ ਵੱਡੇ ਕੰਟਰੋਲ ਕਰਨ ਦੀ ਲੋੜ ਹੈ। ਆਪੋ ਆਪਣੇ ਘਰ ਦੇ ਵਿੱਚ ਕਹਿੰਦੇ ਜੇ ਤੁਸੀਂ ਸੁਧਾਰ ਕਰਨਾ ਨਾ, ਅਸੀਂ ਸੋਚਦੇ ਹਾਂ ਕਿ ਯਾਰ ਰਾਜਨੀਤੀ 'ਚ ਬਹੁਤ ਗੰਦ ਪੈ ਗਿਆ, ਯਾਰ ਫਲਾਣੇ ਕੰਮ 'ਚ ਬਹੁਤ ਗੰਦ, ਦੇਸ਼ 'ਚ ਬਹੁਤ ਗੰਦ ਹੈ, ਪੰਜਾਬ 'ਚ ਬਹੁਤ ਗੰਦ ਹੈ, ਸ਼ਹਿਰ 'ਚ ਬਹੁਤ ਗੰਦ ਹੈ। ਉਹ ਕਹਿੰਦੇ ਤੁਸੀਂ ਕਿਸੇ ਵੀ ਚੀਜ਼ ਨੂੰ ਕੰਟਰੋਲ ਕਰਨਾ ਨਾ, ਪਹਿਲਾਂ ਇਹ ਸੋਚ ਕੇ ਦੇਖੋ, ਨਾ ਤਾਂ ਤੁਸੀਂ ਮੁਹੱਲੇ ਨੂੰ ਕੰਟਰੋਲ ਕਰ ਸਕਦੇ ਹੋ, ਨਾ ਤੁਸੀਂ ਸ਼ਹਿਰ ਨੂੰ, ਨਾ ਤੁਸੀਂ ਪੰਜਾਬ ਨੂੰ, ਨਾ ਤੁਸੀਂ ਦੇਸ਼ ਨੂੰ। ਸੁਧਾਰ ਜਿੰਨਾ ਕਰ ਸਕਦੇ ਹੋ ਪਹਿਲਾਂ ਆਪਣੇ ਆਪ 'ਚ ਕਰਨਾ ਪਊਗਾ। ਪਹਿਲਾਂ ਆਪਣੇ ਅੰਦਰ ਝਾਤੀ ਮਾਰੋ ਕਿ ਮੈਂ ਕਿੰਨਾ ਸੁਧਾਰ ਕੀਤਾ। ਅਸੀਂ ਕਿਤੇ ਕੂੜੇ ਦੇ ਢੇਰ ਕੋਲੋਂ ਲੰਘਦੇ ਆਂ ਤਾਂ ਅਸੀਂ ਉੱਥੇ ਵੇਖ ਕੇ ਕਹਿੰਦੇ ਉਹ ਹੋ ਹੋ ਮੁਸ਼ਕ ਮਾਰਦਾ ਯਾਰ, ਇਹ ਕੀ ਲੋਕਾਂ ਨੇ ਗੰਦ ਪਾਇਆ। ਤੇ ਕਿਤੇ ਨਾ ਕਿਤੇ ਹਿੱਸਾ ਦੇ ਵਿੱਚ ਸਾਡਾ ਵੀ ਹੁੰਦਾ ਵੀ ਅਸੀਂ ਬੱਸ 'ਚ ਬੈਠੇ ਆ, ਕੋਲਡ ਡਰਿੰਕ ਲਿਆ ਇੱਕ, ਨਾਲ ਅਸੀਂ ਪੈਕਟ ਲਿਆ ਕੋਈ ਖਾਣ ਵਾਸਤੇ, ਤੇ ਉਹ ਕੋਲਡ ਡਰਿੰਕ ਦੀ ਬੋਤਲ ਖਾਲੀ ਕੀਤੀ, ਨਾਲ ਪੈਕਟ ਖਾਲੀ ਕੀਤਾ। ਐ ਨਹੀਂ ਵੀ ਕੋਲੇ ਬੈਗ ਹੈਗਾ, ਝੋਲਾ ਹੈਗਾ ਜਾਂ ਜੇਬ ਹੀ ਹੈਗੀ, ਉਹ 'ਚ ਪਾ ਲਓ ਜਾਂ ਉਹਨੂੰ ਲਿਫਾਫੇ 'ਚ ਪਾ ਕੇ ਕੋਲੇ ਰੱਖ ਲਓ, ਜਿੱਥੇ ਕਿਤੇ ਡਸਟਬਿਨ ਆਊਗਾ, ਕਿਤੇ ਉੱਥੇ ਜਿੱਥੇ ਵਾਜਬ ਥਾਂ ਹੋਊਗੀ ਉੱਥੇ ਸੁੱਟ ਦਿਆਂਗੇ। ਅਸੀਂ ਬੱਸ 'ਚੋਂ ਬਾਹਰ ਮਾਰਦੇ ਚਲਾ ਕੇ, ਟ੍ਰੇਨ 'ਚੋਂ ਬਾਹਰ ਮਾਰਦੇ ਚਲਾ ਕੇ, ਉਹ ਕਿਸੇ ਕਿਤੇ ਨਾ ਕਿਤੇ ਜਾ ਕੇ ਤਾਂ ਡੰਪ ਹੁੰਦਾ ਨਾ ਉਹ। ਇਸ ਕਰਕੇ ਮੈਂ ਕਹਿੰਦਾ ਸਭ ਤੋਂ ਪਹਿਲਾਂ ਸੁਧਾਰ ਆਪਣੇ ਘਰ ਤੋਂ ਕਰਨਾ ਪਊਗਾ।
ਆਪਣੀ ਰਸੋਈ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਅਸੀਂ ਹੁਣ ਲਿਆ ਕੇ ਜਮ੍ਹਾਂ ਕਰ ਲਈਆਂ ਨਾ, ਅਡਾਪਟ ਕਰ ਲਈਆਂ, ਉਹਨਾਂ ਨੂੰ ਕੱਢਣਾ ਪਊਗਾ।
ਹੂੰ ਹੂੰ
ਮਹਿਮਾਨ ਆਉਂਦਾ, ਮੈਂ ਕਹਿੰਦਾ ਕਿ ਚੰਗਾ ਹੋਊਗਾ ਉਹਨੂੰ ਨਿੰਬੂ ਪਾਣੀ ਪਿਆਇਆ ਜਾਵੇ, ਬੰਦਾ ਖੁਸ਼ ਹੋ ਜਾਂਦਾ ਸ਼ਿਕੰਜਵੀ ਪੀ ਕੇ।
ਹੂੰ ਹੂੰ
ਕੋਲਡ ਡਰਿੰਕ ਪੀ ਕੇ ਬੰਦਾ ਓਨਾ ਖੁਸ਼ ਨਹੀਂ ਹੁੰਦਾ ਜਿੰਨਾ ਨਿੰਬੂ ਪਾਣੀ ਪੀ ਕੇ ਖੁਸ਼ ਹੁੰਦਾ। ਸਾਡੇ ਕੋਲ ਬਹੁਤ ਕੁਝ ਹੈ, ਅਸੀਂ ਅਸੀਂ ਤਾਂ ਆਪਾਂ ਤਾਂ ਗੁੜ ਦਾ ਸ਼ਰਬਤ ਬਣਾ ਕੇ ਪੀ ਲੈਂਦੇ ਹੁੰਦੇ ਸੀ।
ਇਹ ਇਹ ਜਿਹੜੇ ਇੱਕ ਠੰਡੇ ਹੁੰਦੇ ਨਾ ਜਸਵਿੰਦਰ ਜੀ, ਇਹ ਵੀ ਕਹਿੰਦੇ ਵੀ ਪਿਓਰ ਖੰਡ ਨਹੀਂ ਹੁੰਦੀ, ਕੈਮੀਕਲ ਪੈਂਦਾ।
ਨਹੀਂ ਨਹੀਂ,
ਜੇ ਖੰਡ ਦਾ ਜੇ ਬਿਮਾਰੀ ਘੱਟ ਲੱਗੂਗੀ।
ਕਦੇ ਜਾ ਕੇ ਦੇਖਿਓ ਜੀ। ਮੈਂ ਤੁਹਾਨੂੰ ਗੱਲ ਕਰਾਂ ਆਪਣੇ ਇੱਕ ਘੱਟੋ ਘੱਟ ਵੀਹ ਸਾਲ ਪੁਰਾਣੀ ਗੱਲ ਕਰਾਂ ਮੈਂ, ਘੱਟੋ ਘੱਟ ਵੀਹ ਸਾਲ ਪੁਰਾਣੀ, ਕਿਉਂਕਿ ਅੱਜ ਤਾਂ ਜਿਹੜੀ ਸ਼ਰਾਬ ਹੈ, ਸ਼ਰਾਬ ਬਣਦੀ ਕੈਮੀਕਲ ਤੋਂ ਲੱਗ ਪਈ ਹੈ। ਅੱਜ ਕੱਲ ਤਾਂ ਬੂੰਦਾਂ ਪੈਂਦੀਆਂ, ਅੱਜ ਕੱਲ ਤਾਂ ਗੁੜ ਵਾਲਾ ਕੰਮ ਖਤਮ ਹੋ ਗਿਆ। ਆਪਣੇ ਖਾਸਾ ਡਿਸਟਿਲਰੀ ਜਿਹੜੀ ਹੈ, ਖਾਸਾ ਜਿਹੜੀ ਦੇਸੀ ਸ਼ਰਾਬ ਆਉਂਦੀ ਹੈ, ਉਹ ਆਪਣੇ ਖਾਸਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ, ਜਦੋਂ ਅੰਮ੍ਰਿਤਸਰ ਸ਼ਹਿਰ ਤੋਂ ਪਰੇ ਬਾਹਰ ਨਿਕਲਦੇ ਆ। ਅਸੀਂ ਉਧਰਲੇ ਪਾਸੇ ਅਕਸਰ ਲੰਘਦੇ ਹੁੰਦੇ ਸੀ ਤੇ ਬੜੀ ਦੂਰ ਤੋਂ ਪੰਜ ਸੱਤ ਦਸ ਕਿਲੋਮੀਟਰ ਤੋਂ ਪਹਿਲਾਂ ਜਿਹੜੀ ਬੈਡ ਸਮੈਲ ਆਉਣ ਲੱਗ ਪੈਂਦੀ ਸੀ। ਮੈਂ ਗੁੜ ਖਰਾਬ ਹੁੰਦਾ ਨਾ ਉਹ, ਜਿਵੇਂ ਜਦੋਂ ਜਦੋਂ ਆਪਾਂ ਜੇ ਸ਼ਰਾਬ ਲਾਹਣ ਵੈਸੇ ਵੀ ਪਾਤੀ ਦੇਸੀ ਤਾਂ ਉਹਦਾ ਮੁਸ਼ਕ ਆਉਂਦਾ ਨਾ। ਉੱਥੇ ਅਸੀਂ ਲੰਘਣਾ ਨਾ, ਕੋਲ ਦੀ ਉਹਦੀਆਂ ਕੰਧਾਂ ਛੋਟੀਆਂ ਹੁੰਦੀਆਂ ਸੀ ਤੇ ਗੁੜ ਦੇ ਜਿਹੜੇ ਆ ਉਹ ਬਹੁਤ ਵੱਡੇ ਵੱਡੇ ਜਿਹੜੇ ਢੇਰ ਲੱਗੇ ਹੁੰਦੇ ਸੀ ਗੁੜ ਦੇ। ਠੀਕ ਹੈ ਜੀ। ਉਹ ਜਿਹੜਾ ਸੀ ਹੁਣ ਉਹ ਗੁੜ ਤੋਂ ਬਣਾਈ ਜਾਂਦੀ ਸੀ, ਗੁੜ ਤੋਂ ਬਣਦੀ ਸੀ। ਤਾਂ ਉਹ ਮੈਂ ਕਹਿੰਦਾ ਵੀ ਤੁਸੀਂ ਆਪਾਂ ਇਹ ਗੱਲ ਮੰਨ ਸਕਦੇ ਕਿ ਹਾਂ ਠੀਕ ਹੈ ਵੀ ਉਹ ਸਹੀ ਸੀ, ਉਹ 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 ਸ਼ਰਾਬ ਸੀ, ਕਿਉਂਕਿ ਗੁੜ ਨੂੰ ਜਿਹੜਾ ਸੀ ਉਹ ਉਬਾਲਿਆ ਗਿਆ ਸੀਗਾ, ਕਾੜਿਆ ਗਿਆ ਸੀਗਾ, ਉਹਨੂੰ ਜੋ ਕੀਤਾ ਗਿਆ, ਉਹਨੂੰ ਟਰੀਟ ਕੀਤਾ ਗਿਆ ਸੀਗਾ। ਪਰ ਦੂਜੇ ਪਾਸੇ ਜੇ ਅੱਜ ਕੈਮੀਕਲ ਦੀ ਗੱਲ ਕਰੀਏ ਤਾਂ ਕੈਮੀਕਲ ਸ਼ਰਾਬ ਜਿਹੜੀ ਆਪਾਂ ਕੀ ਸੋਚ ਸਕਦੇ ਵੀ ਚੰਗੀ ਥੋੜੋ ਹੈ। ਇਸ ਕਰਕੇ ਜਿਹੜੀਆਂ ਚੀਜ਼ਾਂ ਇਹ ਤੁਸੀਂ ਕੋਲਡ ਡਰਿੰਕ ਦੀ ਗੱਲ ਕੀਤੀ ਨਾ, ਜੇ ਉੱਥੇ ਮੈਂ ਸੋਚਦਾ ਨਾ ਗੁੜ ਉੱਥੇ ਪਿਆ ਹੁੰਦਾ ਸੀ, ਉਹ ਗੁੜ ਇੰਨਾ ਕੁ ਗਲਿਆ ਸੜਿਆ ਹੁੰਦਾ ਸੀ ਵੀ ਉੱਥੇ ਜਾ ਕੇ ਬੰਦਾ ਜੇ ਕਿਤੇ ਅੰਦਰ ਚਲਾ ਜਾਂਦਾ ਤਾਂ ਉੱਥੇ ਜਾ ਕੇ ਇਹ ਸੋਚਦਾ ਹੁੰਦਾ ਸੀ ਵੀ ਕਹਿੰਦਾ ਯਾਰ ਵੀ ਨਹੀਂ, ਅੱਜ ਤੋਂ ਬਾਅਦ ਸ਼ਰਾਬ ਨਹੀਂ। ਹਾਲਾਂਕਿ ਬਣਦੀ ਗੁੜ ਦੀ ਸੀ। ਗੁੜ ਤਾਂ ਹੁਣ ਉਹ ਆਪਾਂ ਨੂੰ ਪਤਾ ਹੀ ਹੈ ਕਿ ਆਖਰ ਉਹਦਾ ਉਹਦਾ ਰੂਪ ਵਿਗੜੂਗਾ ਤਾਂ ਫੇਰ ਹੀ ਸ਼ਰਾਬ ਬਣੂਗੀ ਨਾ। ਮੈਂ ਕਹਿੰਦਾ ਕਿ ਕੋਲਡ ਡਰਿੰਕ ਜਿਹੜਾ ਤੁਸੀਂ ਕਹਿੰਦੇ ਹੋ ਨਾ, ਜੇ ਕਿਤੇ ਬਣਦਾ ਦੇਖ ਲਓ, ਜਿਹੜੇ ਬੋਤਲ ਬੰਦ, ਡੱਬਾ ਬੰਦ ਜੂਸ ਆਉਂਦੇ ਆ, ਕੋਲਡ ਡਰਿੰਕ ਆਉਂਦੇ ਆ, ਕਦੇ ਉੱਥੇ ਜਾ ਕੇ ਦੇਖ ਲਓ, ਉਹਨਾਂ ਦੇ ਵਿੱਚ ਮਤਲਬ ਇੰਨੇ ਇੰਨੇ ਅਨਹਾਈਜੀਨਿਕ ਤਰੀਕੇ ਨਾਲ ਬਣਾਇਆ ਜਾਂਦਾ ਹੈ, ਇੰਨੀ ਅਨਸੇਫਟੀ ਨਾਲ ਬਣਾਇਆ ਜਾਂਦਾ ਹੈ। ਮੈਂ ਇੱਕ ਹੋਰ ਚੀਜ਼ ਦੇਖ, ਇੱਕ ਟਮਾਟੋ ਫੈਕਟਰੀ ਦੇ ਵਿੱਚ ਦੇਖਿਆ ਸੀ, ਜਿਹੜਾ ਆਪਾਂ ਟਮਾਟੋ ਕੈਚਅਪ ਖਾਂਦੇ ਆ, ਇਹਦੇ ਵਿੱਚ ਮੈਂ ਦੇਖਿਆ ਇੱਕ ਵਾਰੀ ਆਪਣੇ ਅੱਖਾਂ ਦੇ ਨਾਲ। ਮੇਰਾ ਕੋਈ ਮਿੱਤਰ ਸੀਗਾ, ਅਸੀਂ ਉਧਰ ਅੰਮ੍ਰਿਤਸਰ ਸਾਹਿਬ ਵਾਲੀ ਸਾਈਡ ਹੀ ਸੀਗੇ, ਉਹਨੇ ਚਲੋ ਉਹਨਾਂ ਤੇ ਆਪਣੇ ਟਮਾਟਰ ਲਾਏ ਹੋਏ ਸੀ ਤੇ ਉਹ ਟਰਾਲੀ ਲੈ ਕੇ ਉੱਥੇ ਆਏ ਹੋਏ ਸੀ ਫੈਕਟਰੀ 'ਚ, ਤੇ ਉਹ ਅਸੀਂ ਉਧਰੋਂ ਲੰਘਣਾ ਸੀਗਾ ਤੇ ਉਹ ਮੈਨੂੰ ਕਹਿੰਦਾ ਵੀ ਇਹ ਕੋਈ ਗੱਲ ਨਹੀਂ, ਮੇਰੇ ਕੋਲ ਹੋ ਕੇ ਜਾਇਓ। ਉੱਥੇ ਗਏ ਤਾਂ ਅਸੀਂ ਦੇਖ ਰਹੇ ਹਾਂ ਕਿ ਜਿਹੜੇ ਬੰਦੇ ਉਹਨੂੰ ਟਮਾਟਰਾਂ ਨੂੰ ਲਾਹ ਰਹੇ ਆ ਨਾ, ਉਹ ਲੱਤਾਂ ਮਾਰ ਮਾਰ ਟਰੱਕਾਂ ਟਰਾਲੀਆਂ ਦੇ ਵਿੱਚੋਂ ਲਾਹ ਰਹੇ, ਪੈਰਾਂ ਨਾਲ ਧੱਕ ਧੱਕ ਕੇ। ਤੇ ਵਿੱਚ ਹੀ ਇੱਥੋਂ ਤੱਕ ਵੀ ਸੀਗਾ ਵੀ ਉਹ ਵਿੱਚ ਬੰਦੇ ਜਿਹੜੇ ਉਹ ਕਿਉਂਕਿ ਪ੍ਰਵਾਸੀ ਜ਼ਿਆਦਾ ਹੁੰਦੇ, ਉਹ ਜਰਦਾ ਵੀ ਮਲ ਰਹੇ ਆ, ਉਹ ਉੱਥੇ ਖੜੇ ਹੀ ਉਹ ਸਿਗਰਟ ਬੀੜੀ ਵੀ ਪੀ ਰਹੇ ਆ। ਹੁਣ ਪੀ ਕੇ ਕੋਈ ਉਹ ਬਾਹਰ ਤਾਂ ਸੁੱਟਣ ਨਹੀਂ ਜਾਂਦੇ, ਉੱਥੇ ਸੁੱਟ ਦੇਣਾ ਉਹਨੂੰ। ਜਦੋਂ ਜਰਦਾ ਬੀੜੀ ਲਾਊਗਾ ਬੰਦਾ ਥੁੱਕੂਗਾ ਵੀ ਫਿਰ। ਮਤਲਬ ਇਹ ਚੀਜ਼ਾਂ ਜੇ ਅਸੀਂ ਬਣਦੀਆਂ ਦੇਖ ਲਈਏ ਨਾ ਤਾਂ ਸਾਡਾ ਦਿਲ ਹੀ ਨਹੀਂ ਕਰਦਾਗਾ। ਮੈਂ ਨਹੀਂ ਕਹਿੰਦਾ ਕਿ ਹਰ ਇੱਕ ਥਾਂ ਤੇ ਮਾੜੇ ਤਰੀਕੇ ਨਾਲ ਬਣਦੀ ਹੈ, ਪਰ ਬਹੁਤ ਥਾਵਾਂ ਤੇ ਸਾਡੇ ਇਹ ਇਹਨਾਂ ਚੀਜ਼ਾਂ ਦੀ ਅਣਗਹਿਲੀ।
ਲੋਕੀ ਜਿਹੜੇ ਸ਼ਰਾਰਤੀ ਲੋਕ ਨੇ, ਜਿਹੜੇ ਲੇਬਰ ਕੰਮ ਕਰਦੀ ਆ ਤੁਸੀਂ ਖਾਣ ਵਾਲੀਆਂ ਚੀਜ਼ਾਂ ਲੈ, ਰਿਉੜੀ ਬਣਦੀ ਹੈ, ਗੁਲਾਬ ਜਾਮੁਨਾਂ ਬਣਦੀਆਂ, ਗੋਲ ਗੱਪੇ ਬਣਦੇ ਆ, ਉੱਥੇ ਸ਼ਰਾਰਤੀ ਲੋਕ ਰੀਲਾਂ ਵੀ ਪਾਉਂਦੇ ਆ ਬਣਾ ਬਣਾ ਕੇ।
ਜੀ, ਨਹੀਂ, ਸ਼ਰਾਰਤੀ ਨਹੀਂ ਜੀ।
ਵਿੱਚ ਉਹਨੂੰ ਸ਼ਰਾਰਤੀ ਕਵਾਂਗੇ।
ਹਾਂ, ਮੈਂ ਕਹਿੰਦਾ ਹੂੰ ਹਾਂ।
ਲੇਬਰ ਹੈ ਨਾ, ਲੇਬਰ ਹੈ ਉਹ। ਕਹਿੰਦੀ ਲੈ ਰੀ- ਅਹ ਕਿ ਮੈਂ ਗੁਲਾਬ ਜਾਮਣ ਵੇਖਿਆ ਸੀ, ਵਿੱਚ ਬੰਦਾ ਥੁੱਕੀ ਜਾਂਦਾ, ਵਿੱਚ ਗੁਲਾਬ ਜਾਮਣ ਦਾ ਪਿਆ।
ਮੈਂ ਕਹਿੰਦਾ ਕਿ ਉਹ ਉਹ ਸ਼ਰਾਰਤ ਨਹੀਂ, ਅਵੇਅਰ ਕਰਦੇ ਆ।
ਕਾਫੀ ਲੋਕ ਇਹ ਸ਼ਰਾਰਤੀ ਹੂੰ।
ਉਹ ਦੱਸਣਾ ਹੀ ਆ ਨਾ ਬੰਦੇ ਨੇ ਕਿ ਦੇਖੋ ਜੀ ਆਹ ਚੀਜ਼ਾਂ ਹੋ ਰਹੀਆਂ।
ਹੂੰ।
ਹੁਣ ਕਹਿੰਦੇ ਤੁਸੀਂ ਕੋਈ ਵੀ ਚੀਜ਼ ਕੁਆਂਟੀਟੀ ਦੇ ਵਿੱਚ ਵੇਖ ਰਹੇ ਹੋ ਨਾ, ਕੁਆਂਟੀਟੀ ਦੇ ਵਿੱਚ ਕੋਈ ਚੀਜ਼ ਖਾ ਰਹੇ ਹੋ ਤੁਸੀਂ ਕਿ ਕੁਆਂਟੀਟੀ ਦੇ ਵਿੱਚ ਵੱਡੀ ਅ, ਗਿਣਤੀ 'ਚ ਉਹ ਬਣ ਰਹੀ ਹੈ, ਉਹਦੇ ਵੱਡੇ ਸਟਾਕ ਦੀ ਲੋੜ ਹੈ।
ਹੂੰ, ਹੂੰ।
ਤਾਂ ਇਹ ਨਾ ਸੋਚੋ ਕਿ ਤੁਹਾਨੂੰ ਉਹ ਚੀਜ਼ ਜਿਹੜੀ ਪਰੋਸੀ ਜਾ ਰਹੀ ਹੈ, ਉਹ ਬੜੇ ਵਧੀਆ ਤਰੀਕੇ ਨਾਲ ਹੱਥਾਂ ਨਾਲ ਆਟਾ ਮੈਦਾ ਗੁੰਨਿਆ ਗਿਆ ਹੋਊਗਾ। ਕੁਝ ਥਾਵਾਂ ਤੇ ਹੁੰਦਾ ਮਸ਼ੀਨਾਂ ਨਾਲ ਹੁੰਦਾ, ਪਰ ਜਿੱਥੇ ਜ- ਜ਼ਿਆਦਾਤਰ ਦੇਸੀ ਫੈਕਟਰੀਆਂ ਜੁਗਾੜੂ ਲਾਈਆਂ ਹੁੰਦੀਆਂ ਨਾ, ਉੱਥੇ ਉਹ ਆਟਾ ਜਿਹੜਾ ਨਾ ਤੁਸੀਂ ਕਦੇ ਵੇਖ ਲਿਓ, ਗੋਲ ਗੱਪਿਆਂ ਵਾਲੇ ਵੀ ਆਟਾ ਜ਼ਿਆਦਾਤਰ ਪੈਰਾਂ ਨਾਲ ਗੁੰਨਦੇ ਆ ਮੈਦਾ।
ਹੂੰ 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 ਹੂੰ
ਪੈਰਾਂ ਨਾਲ। ਠੀਕ ਹੈ, ਪੈਰ ਬੇਸ਼ੱਕ ਤੁਸੀਂ ਕਾਸੇ ਨਾਲ ਮਰਜ਼ੀ, ਚਾਹੇ ਗੰਗਾ ਜਲ ਨਾਲ ਧੋ ਲਓ, ਪੈਰ ਨੇ ਤਾਂ ਪੈਰ ਹੀ ਰਹਿਣਾ ਨਾ।
ਪੈਰ ਹੀ ਰਹਿਣਾ।
ਠੀਕ ਹੈ, ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਨਾ ਇਹਨਾਂ ਇਹਨਾਂ ਦੇ ਵਿੱਚੋਂ ਨਿਕਲ ਕੇ ਆਈਆਂ ਉਹ ਚੀਜ਼ਾਂ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਪਹੁੰਚ ਗਈਆਂ ਤੇ ਉਹਨਾਂ ਚੀਜ਼ਾਂ ਨੇ ਜਿਹੜਾ ਦਿਮਾਗ, ਖੂਨ, ਬਲੱਡ, ਸੋਚ, ਬਿਰਤੀ, ਉਹ ਸਾਰੀਆਂ ਚੀਜ਼ਾਂ ਚੇਂਜ ਕਰਤੀਆਂ।
ਹੂੰ ਹੂੰ
ਉਹਦਾ ਇਹ ਨਤੀਜਾ ਹੈ ਕਿ ਅੱਜ ਜਿਹੜੀ ਗੇ ਬਿਰਤੀ ਡੇ ਬਾਈ ਡੇ ਜਿਹੜੀ ਵੱਧ ਰਹੀ ਹੈ ਨਾ, ਅੱਜ ਆਪਾਂ ਸੋਚਦੇ ਹਾਂ ਕਿ ਯਾਰ ਜੇ ਸ਼ਹਿਰ 'ਚ ਇੱਕ ਅੱਧਾ ਮੰਡੀ 'ਚ ਦਿਸ ਜਾਂਦਾ, ਆਪਦੀ ਵਿੱਚ ਪਿੰਡ 'ਚ ਦਿਸ ਜਾਂਦਾ, ਤਾਂ ਅਸੀਂ ਕਹਿੰਦੇ ਲਓ ਫਲਾਨਾ ਇਸ ਕੰਮ 'ਚ ਪੈ ਗਿਆ।
ਹੂੰ। ਹੂੰ।
ਇਹ ਗੱਲਾਂ ਭੁੱਲ ਜਾਓ, ਇਹ ਗੱਲਾਂ ਯਾਦ ਰੱਖੋ ਕਿ ਜੇ ਉਹ ਜਿੱਥੋਂ ਉਹ ਚੀਜ਼ ਪੈਦਾ ਹੋ ਰਹੀ ਹੈ ਨਾ, ਜਿੱਥੋਂ ਉਹ ਉਹ ਜਰਮਸ ਜਾ ਰਹੇ ਆ।
ਉਹ ਆਪਦੇ ਸਟਾਫ ਮੈਂਬਰ ਕਹਿੰਦੇ ਆ, ਸਟਾਫ ਸਾਡੇ ਸਟਾਫ ਦਾ ਮੈਂਬਰ ਹੈ।
ਬਿਲਕੁਲ ਜੀ।
ਉਹ ਆਪਦੀ ਗਿਣਤੀ ਵਧਾਉਣਗੇ ਤੇ ਘਟਾਉਣਗੇ?
ਨਹੀਂ, ਉਹ ਤਾਂ ਉਹਨਾਂ ਨੇ ਤਾਂ ਵਧਾਉਣੀ ਹੈ ਜੀ, ਪਰ ਉਹ ਅਸਲ ਦੇ ਵਿੱਚ ਕੀ ਹੈ, ਉਹ ਜਿਹਨੂੰ ਗਿਣਤੀ ਅ, ਦੇ ਵਿੱਚ ਸ਼ਾਮਲ ਕਰਨਗੇ, ਉਹਦੇ ਵਿੱਚ ਉਹਨੂੰ ਪਹਿਲਾਂ ਦਿਸੂਗਾ ਨਾ ਇਹ 'ਚ ਵੀ ਸਾਡੇ ਵਾਲੇ ਕਣ, ਸਾਡੇ ਵਾਲੇ ਜਰਮਸ ਹੈਗੇ ਆ ਥੋੜੇ ਬਹੁਤੇ।
ਗਿਣਤੀ ਵਧਾਉਂਦੇ ਆ ਆਪਦੀ। ਹਾਂ। ਹੂੰ। ਹੂੰ ਹੂੰ।
ਉਹ ਪੈਦਾ ਕਿੱਥੋਂ ਹੋ ਰਹੇ? ਪੈਦਾ ਰਸੋਈ 'ਚੋਂ ਹੋ ਰਹੇ, ਪੈਦਾ ਸਾਡੇ ਘਰੋਂ ਹੋ ਰਹੇ, ਪੈਦਾ ਸਾਡੇ ਖਾਣ ਪੀਣ 'ਚੋਂ ਹੋ ਰਹੇ।
ਹੂੰ। ਹੂੰ। ਹੂੰ।
ਉਸ ਖਾਣ ਪੀਣ ਤੇ ਉਸ ਘਰ ਘਰੇ ਗਈਆਂ, ਰਸੋਈ 'ਚ ਗਈਆਂ ਚੀਜ਼ਾਂ ਤੇ ਉਹਨਾਂ ਤੇ ਕੰਟਰੋਲ ਕਰਨਾ ਪਊਗਾ। ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ, ਜੇ ਨਾ ਕਰਾਂਗੇ ਤਾਂ ਇਹੀ ਗੇ ਬਿਰਤੀ ਘਰ ਘਰ ਦੀ ਕਹਾਣੀ ਬਣ ਜਾਣੀ।
ਹੂੰ। ਹੂੰ ਜਸਵਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੀ। ਬਹੁਤ ਧੰਨਵਾਦ
ਜੀ। ਅ, ਬੜੇ ਵਿਸਥਾਰ ਦੇ ਨਾਲ ਜਸਵਿੰਦਰ ਜੈਤੋ ਨੇ ਦੱਸਿਆ ਵੀ ਕੀ ਕਿਵੇਂ ਬਣਦਾ ਹੈ। ਜੇਕਰ ਤੁਹਾਡੀ ਰਸੋਈ ਦੇ ਵਿੱਚ ਚੰਗਾ ਪਕਵਾਨ ਹੋਊਗਾ, ਜਿਵੇਂ ਪਹਿਲਾਂ ਬਾਈ ਦੱਸ ਕੇ ਹਟੇ, ਜਿਹੜੇ ਕੁਰਕੁਰੇ ਆ, ਕੈਮੀਕਲ ਚੀਜ਼ਾਂ, ਇਹਨਾਂ ਨੂੰ ਤੁਸੀਂ ਦਫੇ ਕਰੋ, ਸੁੱਟ ਦਿਓ, ਖਾਓ ਹੀ ਨਾ, ਬੱਚਿਆਂ ਨੂੰ ਨਾ ਖਾਣ ਦਿਓ, ਨਾ ਤੁਸੀਂ ਆਪ ਖਾਓ, ਤੇ ਇਹੋ ਜਿਹੀ ਸਮੱਸਿਆ ਦਾ ਤੁਹਾਨੂੰ ਸਾਹਮਣਾ ਕਰਨਾ ਨਾ ਪਵੇ। ਤੁਸੀਂ ਆਪਦੇ ਬੱਚਿਆਂ ਵੱਲ ਵੱਧ ਤੋਂ ਵੱਧ ਧਿਆਨ ਦਿਓ। ਜਿਹੜਾ ਇਹ ਗੇ ਦਾ ਦਿਨੋਂ ਦਿਨ ਟ੍ਰੈਂਡ ਵੱਧਦਾ ਜਾ ਰਿਹਾ, ਇਸ ਨੂੰ ਕੰਟਰੋਲ ਕੀਤਾ ਜਾਵੇ। ਜੇਕਰ ਅਸੀਂ ਨਾ ਬੱਚਿਆਂ ਵੱਲ ਧਿਆਨ ਦਿੱਤਾ ਤਾਂ ਘਰ ਘਰ ਬੱਚਿਆਂ ਦੀ ਗਿਣਤੀ ਵੱਧ ਜਾਣੀ ਹੈ। ਵੀਡੀਓ ਕਿਹੋ ਜਿਹੀ ਲੱਗੀ, ਵਿਚਾਰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜਰੂਰ ਕਮੈਂਟ ਕਰਕੇ ਦੱਸਿਆ ਕਰੋ। ਨਵੀਂ ਵੀਡੀਓ ਦੇ ਨਾਲ ਫਿਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।
ਧੰਨਵਾਦ ਜੀ।